ਦੇਖੇ ਆਪਣਾ ਘਰ ਕਿੰਨਾ ਵਧੀਆ ਹੋ ਗਿਆ ਹਨਾ, ਰੌਣਕ ਲੱਗ ਗਈ ਆਪਣੇ ਘਰ 'ਚ ਤਾਂ। ਨਹੀਂ ਹੋਈ।
ਵਧੀਆ ਤਾਂ ਹੋ ਗਿਆ, ਉਹ ਲੜੀ ਜਾਂਦੀਆਂ ਨੇ ਜਿਹੜੀਆਂ ਉਹ।
ਚੱਲ ਵਧੀਆ ਹੈ, ਘਰ 'ਚ ਤਾਂ ਕਹਿੰਦੇ ਜੇ ਦੋ ਜੇ ਦੋ ਭਾਂਡੇ ਹੈਗੇ ਨੇ ਤਾਂ ਖੜਕਣਗੇ ਹੀ ਬੌਲੀਏ, ਜੇ ਹੈਗੇ ਨੇ ਤਾਂ ਹੀ ਲੜਾਈ ਹੁੰਦੀ ਆ।
ਨਹੀਂ ਚੱਲ ਐਂ ਤਾਂ ਹੈਗਾ ਹੈ, ਲੜ ਤਾਂ ਪੈਣ ਆ। ਹਜੇ ਹੁਣ ਤਾਂ ਆਏ ਨੇ ਡੈਡੀ ਹੋਰੀ, ਉਹਦੀ ਲੜਨ ਵੀ ਲੱਗ ਗਈਆਂ।
ਤੈਨੂੰ ਆਪਣੀ ਮਾਂ ਦਾ ਪਤਾ ਤਾਂ ਹੈਗਾ, ਜਦੋਂ ਆਪਣੇ ਨਾਲ ਆਡੇ ਲਾਉਂਦੀ ਹੈ ਡੈਡੀ ਨਾਲ ਤਾਂ ਲਾਊਗੀ।
ਹੋਰ।
ਤੂੰ ਐ ਵੇਖ ਅੱਜ ਠੰਡ ਕਿੰਨੀ ਹੈ ਬੌਲੀਏ, ਜੇ ਕਿਤੇ ਡੈਡੀ ਹੋਰੀ ਨਾ ਹੁੰਦੇ ਨਾ, ਬਸ ਆਪਾਂ ਤਾਂ ਜਾਮਾ ਹੀ ਜਾਂਦੇ ਆ ਖੁਰਲੀਆਂ 'ਚ।
ਹਾਏ ਹੋਰ। ਉਹੀ ਤਾਂ ਗੱਲ ਹੈ, ਨਾਲੇ ਆਪਾਂ ਤੋਂ ਬੰਦੇ ਵਾਲੇ ਕੰਮ ਕਿੱਥੇ ਹੁੰਦੇ ਨੇ।
ਹੋਰ ਮੰਮੀ ਆਪ ਤਾਂ ਕੁਝ ਕਰਦੀ ਨਹੀਂ ਹੈਗੀ, ਆਪਾਂ ਨੂੰ ਇਹ ਲਾਉਣਾ ਸੀ ਉਹਨੇ ਧਾਰਾ ਕੱਢਣ ਵੀ, ਨਾਲੇ ਸੰਨੀ ਲਾਉਣ ਵੀ ਇੰਨੀ ਠੰਡ 'ਚ।
ਹਾਂ ਹਾਂ।
ਜਿਉਂਦੇ ਰਹਿਣਾ ਆਪਣੇ ਡੈਡੀ ਹੋਰੀ।
ਹੂੰ, ਚੱਲ ਵਧੀਆ ਹਨਾ ਆ ਗਏ।
ਮੈਂ ਤਾਂ ਇਹੀ ਕਹਿੰਨੀ ਆ
ਇਹ ਮੈਂ ਤਾਂ ਕਹਿੰਦੀ ਹਾਂ, ਨਾਨੀ ਆਵੇ ਨਾ, ਨਹੀਂ ਡੈਡੀ ਹੋਰਾਂ ਨੂੰ ਤਾਂ ਭਜਾ ਦੂਗੀ ਉਹ ਉਹਦੀ ਜਦੋਂ ਆ ਗਈ।
ਜੇ ਆਪਣਾ ਸਾਰਾ ਟੱਬਰ ਐਂ ਰਹੇ ਯਾਰ ਹਨਾ, ਕਿੰਨੀ ਵਧੀਆ ਲੱਗਦਾ ਸਾਰਾ ਕੁਝ।
ਹਾਂ, ਸਹੀ ਗੱਲ ਹੈ ਇਹ।
ਨਾਨੀ ਪਤਾ ਨਹੀਂ ਕੀ ਭਾਲਦੀ ਹੈਗੀ, ਪਤਾ ਨਹੀਂ ਕੀ ਹੁੰਦਾ ਨਾਨੀ ਨੂੰ।
ਇਹ ਜੇ ਆਉਣਾ ਹੁੰਦਾ ਨਾਨੀ ਹੁਣ ਨੂੰ ਤਾਂ ਆ ਜਾਂਦੀ, ਮੈਨੂੰ ਤਾਂ ਲੱਗਦਾ ਆਉਂਦੀ ਨਹੀਂ ਉਹ।
ਇਹ ਚੌੜ ਦੀਆਂ ਗੱਲਾਂ ਰਹੀਆਂ ਚੌੜ 'ਚ। ਪਰ ਮੈਂ ਤਾਂ ਇਹ ਸੋਚਦੀ ਆ ਵੀ ਨਾਨੀ ਗਈ ਕਿੱਥੇ ਹੋਊਗੀ?
ਕੀ ਪਤਾ ਹੈ।
ਪੂਰੀ ਜ਼ਿੰਦਗੀ 'ਚ ਉਹ ਕਦੇ ਵੀ ਘਰੋਂ ਬਾਹਰ ਆਪਾਂ ਨੂੰ ਦੱਸੇ ਬਿਨਾਂ ਗਈ ਨਹੀਂ। ਵੈਸੇ ਤਾਂ ਉਹ ਜਾਂਦੀ ਨਹੀਂ ਕਿਤੇ, ਜੇ ਜਾਂਦੀ ਹੈਗੀ ਤਾਂ ਉਹ ਕਹਿ ਕੇ ਜਾਂਦੀ ਹੁੰਦੀ ਆ, ਆਪਾਂ ਨੂੰ ਵਾਰਨਿੰਗ ਦੇ ਕੇ ਜਾਂਦੀ ਹੁੰਦੀ ਹੈ ਵੀ ਘਰੋਂ ਬਾਹਰ ਨਹੀਂ ਆਣਾ, ਮੈਂ ਆ ਜਾਊਂਗੀ।
ਹਾਂ ਲੈ, ਹੁਣ ਕੀ ਪਤਾ, ਆਪਾਂ ਤਾਂ ਦੇਖ ਵੀ ਨਹੀਂ ਸਕਦੇ ਕਿਤੇ ਉਹਨੂੰ।
ਹੁਣ ਰਿਪੋਰਟ ਵੀ ਲਿਖਿਆ ਹੈ ਕੱਲ ਡੈਡੀ ਹੋਰੀ।
ਹੂੰ।
ਹੁਣ ਬਾਕੀ ਵੇਖੋ ਯਾਰ ਕੀ ਬਣਦਾ।
ਨਾ ਅੜੀਏ, ਮੈਨੂੰ ਨਹੀਂ ਲੱਗਦਾ ਹੈਗਾ ਨਾਨੀ ਆਊਗੀ ਹੁਣ, ਉਹ ਤਾਂ ਲੱਗਦਾ ਮਰ ਮੁਰਗੀ ਹੋਣੀ।
ਨਾ ਇਹ ਬੋਲੀਆਂ ਤੂੰ, ਇਹੋ ਜਿਹੇ ਬਚਨ ਨਹੀਂ ਕੱਢਦੇ ਹੁੰਦੇ, ਫਿਰ ਵੀ ਜਿਹੜੀ ਆਪਣੀ ਨਾਨੀ ਹੈਗੀ।
ਲੈ ਜੇ ਚੰਗੇ ਕੰਮ ਕਰਦੀ ਹੁੰਦੀ ਆਪਾਂ ਕਿਉਂ ਕਹਿੰਦੇ ਵੀ ਮਰ ਗਈ ਹੋਊਗੀ? ਓਏ ਮੇਰੇ ਮੂੰਹ ਤੇ ਤਾਂ ਆਹੀ ਜਿਹਾ ਕੁਛ ਨਿਕਲੂਗਾ ਫਿਰ ਉਹਦੇ ਵਾਸਤੇ ਹੁਣ।
ਨਹੀਂ ਇਹ ਬੋਲੀਏ, ਫਿਰ ਵੀ ਆਪਣੀ ਮਾਵਾਂ ਦੀ ਮਾਂ ਹੈਗੀ ਉਹ, ਐ ਥੋੜੀ ਬੋਲਦੇ ਹੁੰਦੇ ਨੇ।
ਇਹ ਐਂ ਤਾਂ ਪਤਾ ਹੈ, ਉਹ ਕਿਹੜਾ ਆਪਣੇ ਨਾਲ ਘੱਟ ਗੁਜ਼ਾਰਦੀ ਸੀ, ਆਪਾਂ ਨੂੰ ਪਿੰਡ ਵੀ ਨਹੀਂ ਜਾਣ ਦਿੱਤਾ ਦੇਖ ਲਾ ਉਹਨੇ।
ਉਹ ਤਾਂ ਮੰਨਦੇ ਆ, ਉਹਦਾ ਸੁਭਾਅ ਹੀ ਹੁਣ ਇਹ ਜਿਹਾ।
ਸੁਭਾਅ ਐ ਥੋੜੀ ਹੁੰਦਾ ਹੁੰਦਾ ਹੈ ਵੀ ਫਿਰ ਜਾਂ ਤਾਂ ਵਿਆਹ ਨਾ ਕਰਦੀ ਉਹ ਆਪਦੀਆਂ ਕੁੜੀਆਂ ਦਾ।
ਚੱਲ ਬਾਕੀ ਜੋ ਵੀ ਰੱਬ ਕਰਦਾ ਸਹੀ ਕਰਦਾ ਹੁੰਦਾ, ਕੀ ਪਤਾ ਇਹਦੇ ਪਿੱਛੇ ਵੀ ਕੋਈ ਵਧੀਆ ਗੱਲ ਹੋਵੇ ਤਾਂ ਨਾਨੀ ਨੂੰ ਗਾਇਬ ਕਰਿਆ ਹੋਵੇ।
ਵਧੀਆ ਗੱਲ ਕੀ ਹੋਊਗੀ ਇਹਦੇ ਚ? ਕੀ ਪਤਾ ਹੁਣ ਕਿੱਥੇ ਗਈ ਆ ਉਹ ਕਿੱਥੇ ਨਾ, ਆਪਾਂ ਨੂੰ ਤਾਂ ਉਹਦਾ ਤਾਂ ਪਤਾ ਹੀ ਨਹੀਂ ਹੈਗਾ।
ਇਹ ਮੈਂ ਤਾਂ ਇਹ ਕਹਿੰਦੀ ਸੀ, ਨਾਨੀ ਤਾਂ ਹੁਣ ਹੈ ਨਹੀਂ, ਆਪਾਂ ਡੈਡੀ ਨੂੰ ਲਿਜਾ ਕੇ ਆਪਾਂ ਐਡਮਿਸ਼ਨ ਨਾ ਕਰਾਈਏ, ਪੜ੍ਹ ਲਾਂਗੇ ਬੋਲੀ ਅੱਗੇ।
ਹੂੰ। ਐਡਮਿਸ਼ਨ ਤਾਂ ਕਰਵਾ ਦਾਂਗੇ, ਜੇ ਉਦੋਂ ਬਾਅਦ ਚ ਆ ਗਈ ਉਹ ਫੇਰ ਫੇਰ ਕੀ ਕਰਾਂਗੇ?
ਇੱਕ ਤਾਂ ਤੂੰ ਕਨਫਿਊਜ਼ ਕਰ ਦਿੰਨੀ ਐ, ਜੇ ਕੁਛ ਮੈਂ ਕਰਨਾ ਚਾਹੁੰਦੀ ਆ ਤਾਂ ਤੂੰ ਨਹੀਂ ਕਰਨ ਦਿੰਦੀ ਅੜੀਏ।
ਮੇਰੇ ਕਣੀਆਂ ਤਾਂ ਕਰ ਲੈ, ਮੈਂ ਕਦੋਂ ਕਹਿੰਨੀ ਆ ਐਡਮਿਸ਼ਨ ਕਰਵਾਇਆ ਨਾ ਜਾ ਕੇ, ਡੈਡੀ ਤਾਂ ਮੰਨ ਜਾਊਗਾ ਉਹਦੀ।
ਆਪਾਂ ਉਹ ਕਰਾਏ ਹੁੰਨੇ ਆ ਵੀ ਜਿਹ ਚ ਇਕੱਲੇ ਪੇਪਰ ਪੇਪਰ ਦਿੰਦੇ ਹੁੰਦੇ ਨੇ, ਨਾਨ ਅਟੈਂਡਿੰਗ।
ਹੂੰ। ਅੱਛਾ, ਘਰੇ ਬਹਿ ਕੇ ਕਰ ਲਾਂਗੇ।
ਹਾਂ।
ਪੁੱਛ ਲੈਂਦੇ ਆ ਡੈਡੀ ਨੂੰ ਫਿਰ।
ਹੋਰ ਨਾਲੇ ਜੇ ਕਦੇ ਇੱਕ ਅੱਧਾ ਪੇਪਰ ਦੇਣ ਜਾਣਾ ਹੋਇਆ ਕਰੂਗਾ, ਆਪਾਂ ਕੋਈ ਬਹਾਨਾ ਲਾ ਦਿਆ ਕਰਾਂਗੇ ਘਰੇ,
ਹਾਂ, ਸਹੀ ਗੱਲ ਹੈ ਇਹ।
ਆਪਣੀ ਪੜ੍ਹਾਈ ਤਾਂ ਪੂਰੀ ਹੋ ਜਾਊਗੀ।
ਹੂੰ, ਨਾ ਫਿਰ ਆਪਾਂ ਐ ਨਹੀਂ ਆ, ਮੰਮੀ ਹੋਰਾਂ ਨੂੰ ਸਾਰਿਆਂ ਨੂੰ ਪੁੱਛ ਕੇ ਜਾਵਾਂਗੇ, ਜੇ ਉਹਨਾਂ ਦੀ ਰਾਏ ਹੋਊਗੀ ਵਿੱਚ।
ਤੂੰ ਮੰਮੀ ਕੋਲ ਤਾਂ ਨਹੀਂ ਗੱਲ ਕਰਨੀ, ਆਪਾਂ ਚਾਚੀ ਕੋਲੇ ਕਰ ਲਾਂਗੇ ਇਕੱਲੀ ਕੋਲ।
ਇਹ ਬੌਲੀ ਹੈ, ਫਿਰ ਮੰਮੀ ਨੂੰ ਕਿਹੜਾ ਪਤਾ ਨਹੀਂ ਲੱਗੂ ਜਦੋਂ ਪੇਪਰ ਦੇਣ ਜਾਇਆ ਕਰਾਂਗੇ।
ਨਾ ਆਪਾਂ ਪੁੱਛ ਲਾਂਗੇ ਕੇਰਾਂ, ਚੱਲ ਐਂ ਥੋੜੀ ਕਰਦੇ ਹੁੰਦੇ ਨੇ, ਫਿਰ ਵੀ ਨਾਨੀ ਵਰਗੀ ਥੋੜੀ ਆ ਮਾਂ ਆਪਣੀ।
ਮੈਨੂੰ ਇਹ ਦੱਸ, ਅੱਜ ਚੱਲੇਂਗੀ ਫਿਰ ਨਾ ਪਿੰਡ 'ਚ? ਕੱਲ ਤਾਂ ਮੈਂ ਇੰਨਾ ਸੋਹਣਾ ਨਾਟਕ ਦੇਖ ਕੇ ਆਈ ਆ।
ਅਹ ਚੱਲ ਬਾਗ ਚੱਲਾਂਗੇ।
ਹੁਣ ਤਾਂ ਡੈਡੀ ਹੋਰੀ ਘਰੇ ਨੇ, ਡੈਡੀ ਨੂੰ ਦੱਸ ਜਾਂਗੇ ਬਸ ਇਕੱਲੇ ਨੂੰ, ਮੰਮੀ ਨੂੰ ਦੱਸਣ ਦੀ ਕੀ ਲੋੜ ਹੈਗੀ, ਉਹ ਤੋਂ ਹੀ ਨਹੀਂ ਜਾਣ ਦਿੰਦੀ ਆਪਾਂ ਨੂੰ।
ਨਾ ਇਹ ਕੁਛ ਨਹੀਂ ਹੁੰਦਾ, ਆਪਾਂ ਪੁੱਛ ਕੇ ਜਾਇਆ ਕਰਾਂਗੇ, ਫਿਰ ਆਪਣੀ ਮਾਂ ਵੀ ਆਪਣੀ ਨਾਨੀ ਵਰਗੀ ਬਣ ਜੂਗੀ, ਆਪਾਂ ਨੂੰ ਜਾਣ ਨਹੀਂ ਦੇਣਾ ਉਹਨੇ ਬਾਹਰ।
ਮੈਂ ਤਾਂ ਕੱਲ ਸਾਰੇ ਪਿੰਡ ਉੱਪਰ ਦੀ ਗੇੜਾ ਕੱਢ ਕੇ ਆਈ ਸੀਗੀ ਸੱਚੀ। ਆਪਣਾ ਜਿਹੜਾ ਉੱਧਰ ਪਾਰਕ ਬਣਿਆ ਹੋਇਆ ਨਾ, ਉੱਥੇ ਝੂਲੇ ਨੇਗੇ, ਝੂਟੇ ਲੈ ਕੇ ਆਈ ਹਾਂ ਉੱਥੇ ਕੱਲੀ।
ਹੂੰ ਹੈਂ, ਹਾਏ ਕਿੰਨੀ ਖਰਾਬ ਹੈ ਤੂੰ, ਸਾਰਾ ਦਿਨ ਫਿਰਦੀ ਰਹਿੰਦੀ ਹੈ। ਹੈਂ ਇੰਨੀ ਠੰਡ ਹੈ ਕਿ ਨਾ ਫਿਰਿਆ ਕਰ ਬਈ।
ਦੋ ਦਿਨ ਦੀ ਜ਼ਿੰਦਗੀ ਅੜੀਏ, ਜਿਉਂ ਲੋ, ਨਹੀਂ ਤਾਂ ਉਰੇ ਬ- ਅੰਦਰ ਇਹ ਕੁੱਟ-ਕੁੱਟ ਕੇ ਮਰ ਜਾਂਗੇ ਆਪਾਂ। ਜੇ ਨਾਨੀ ਆ ਗਈ ਹੁਣ ਤਾਂ ਫਿਰ ਜਮੀ ਨਹੀਂ ਜਾਣ ਦੇਣਾ। ਆ ਜਿਹੜੇ ਦੋ ਦਿਨ ਆਪਾਂ ਨੂੰ ਜ਼ਿੰਦਗੀ ਦੇ ਮਿਲੇ ਨੇ ਨਾ, ਜਿਉਂ ਲੈ ਉਹਨੂੰ ਬੌਲੀਏ।
ਹੂੰ ਜਿਉਂ ਲੈ ਹਨਾ, ਸਹੀ ਗੱਲ ਹੈ। ਹੁਣ ਤਾਂ ਮੈਂ ਬਿਮਾਰ ਹੋ ਰਹੀ ਹਾਂ, ਚੱਲ ਫੇਰ ਵੀ ਜਾ ਵੜੂੰਗੀ ਤੇਰੇ ਨਾਲ।
ਹਾਂ, ਬਿਮਾਰੀ ਬਮੂਰੀ ਤਾਂ ਉਹਦੀ ਉੱਟ ਜੂਗੀ ਜਦੋਂ ਤੱਕ ਤੈਨੂੰ ਝੂਟਾ ਮੈਂ।
ਚੱਲੀਏ?
ਚੱਲਦੇ ਆ, ਰੋਟੀ ਤਾਂ ਖਾ ਲਈਏ, ਚਾਚੀ ਬਣਾਈ ਜਾਂਦੀ ਹੈ।
ਹਾਂ ਰੋਟੀ ਖਾ ਲੈਨੇ ਆ ਪਹਿਲਾਂ। ਚੱਲ ਮੈਂ ਲਿਆਉਣੀ ਆ ਪਾ ਕੇ,
ਜੋ ਲਿਆ ਮਿਲਣਾ ਤਾਂ ਬਣ ਗਈ ਰੋਟੀ।
ਇਹ ਟੋਪੀ ਲੈ ਲੈਣੀ ਆ ਮੈਂ। ਹਾਏ ਮੈਂ ਮਰ ਜਾ, ਇੱਕ ਤਾਂ ਇੰਨੀ ਠੰਡ ਹੋਈ ਪਈ ਹੈਗੀ, ਮੈਂ ਗੋਹਾ ਡੇਗਣ ਤਾਂ ਆ ਗਈ, ਉਹ ਤਾਂ ਆਇਆ ਹੀ ਨਹੀਂ ਹੈਗਾ। ਅੱਜ ਤਾਂ ਨਾ ਮੈਂ ਉਹਨੂੰ ਹਾਂ ਕਰ ਦੂੰਗੀ ਵਿਆਹ ਵਾਸਤੇ ਜੇ ਆ ਜੇ। ਹਾਏ ਇੰਨੀ ਠੰਡ ਹੋ ਰਹੀ ਹੈਗੀ, ਕੀ ਕਰਾਂ, ਉਹ ਤਾਂ ਆਇਆ ਹੀ ਨਹੀਂ ਹੈਗਾ। ਮੈਨੂੰ ਨਹੀਂ ਲੱਗਦਾ ਉਹ ਆਊਗਾ। ਐਂ ਕਰਦੀ ਆ, ਉਰੇ ਦੋ ਕੁ ਮਿੰਟ ਖੜ ਕੇ ਨਾ ਵੇਟ ਕਰ ਲੈਂਦੀ ਆ ਉਹਦਾ, ਜੇ ਆ ਗਿਆ। ਮੈਨੂੰ ਲੱਗਦਾ ਉਹਨੂੰ ਐਂ ਹੋ ਗਿਆ ਹੋਊਗਾ ਵੀ ਉਹ ਵਿਆਹ ਤਾਂ ਕਰਵਾਉਂਦੀ ਨਹੀਂ, ਐ ਨਹੀਂ ਪਤਾ ਉਹ ਆਵੇ ਨਾ। ਹਾਏ ਮੇਰੇ ਤਾਂ ਘਰੇ ਗਾਲਾਂ ਪੈਣਗੀਆਂ, ਉਹ ਨਹੀਂ ਆਉਂਦਾ। ਐਂ ਕਰਦੀ ਆ, ਵਗ ਜਾਂਦੀ ਆ ਮੈਂ ਤਾਂ। ਆਇਆ ਹੀ ਨਹੀਂ।
ਜੱਸੀ ਜੱਸੀ ਖੜ ਜਾ ਯਾਰ।
ਨਾ ਆਹ ਸ਼ੀਸ਼ੀ ਕਾਹਤੋਂ ਕਰਦੇ ਹੋ? ਬਗਾਨਿਆਂ ਵਾਂਗੂ ਥੋੜੀ ਬੁਲਾਉਂਦੇ ਹੁੰਦੇ ਨੇ।
ਉਹ ਯਾਰ ਮੈਂ ਰੋਜ਼ ਹੀ ਕੁੜੀ ਨੂੰ ਬੁਲਾਉਂਦਾ ਰਹਾ ਵੀ ਮੈਨੂੰ ਪਤਾ ਹੋਊਗਾ। ਸਾਡਾ ਤਾਂ ਜੱਟ ਸਾਹਿਬ ਇਹੀ ਹੈ ਬਸ।
ਅੱਛਾ ਕੋਈ ਕੁੜੀ ਕਦੇ ਬੁਲਾਈ ਨਹੀਂ ਹੈਗੀ ਤੁਸੀਂ?
ਮੈਂ ਦਸ ਕੁੜੀਆਂ ਨੂੰ ਟਿਊਸ਼ਨ ਪੜਾਉਂਦਾ ਰਿਹਾ ਵੀ ਮੈਂ ਬੁਲਾਉਂਗਾ ਕੁੜੀਆਂ ਨੂੰ।
ਮ, ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਨਾਲ ਵਿਆਹ ਕਰਵਾਉਣ ਵਾਸਤੇ ਰਾਜੀ ਹਾਂ।
ਓਏ ਤੂੰ ਤਾਂ ਰਾਜੀ ਐ, ਪੰਗਾ ਤਾਂ ਤੇਰੇ ਘਰਦਿਆਂ ਦਾ ਹੈ। ਉਦੋਂ ਉਦੋਂ ਦੇਖ ਤੇਰੀ ਮੰਮੀ ਸੂਈ ਕੁੱਤੀ ਵਾਂਗੂ ਪੈਂਦੀ ਸੀ ਮੇਰੇ ਬਾਪੂ ਨੂੰ।
ਕਿ ਸਾਡੇ ਘਰ ਦੇ ਕੀ ਕਹਿੰਦੇ? ਉਹਨਾਂ ਤੁਹਾਨੂੰ ਸਾਡੇ ਘਰ ਦੇ
ਹਾਂ ਉਦੋਂ ਮੈਂ ਤਾਂ ਬਚ ਗਿਆ, ਮੈਂ ਕਿਹਾ ਊਂ ਨਾ ਕੜੀਆਂ ਪੈਂਦੀਆਂ ਮੇਰੇ।
ਨਾ ਨਾ ਐ ਨਹੀਂ ਮੇਰੀ ਮੰਮੀ ਮਾਰਦੀ ਹੈਗੀ ਤੁਹਾਡੇ, ਐ ਤਾਂ ਮੇਰੀ ਮੰਮੀ ਨਾ ਬਹੁਤ ਭੋਲੀ ਹੈਗੀ, ਸੁਭਾਅ ਬਹੁਤ ਵਧੀਆ ਮੇਰੀ ਮੰਮੀ ਦਾ।
ਉਹ ਤੈਨੂੰ ਲੱਗਦਾ ਹੈ, ਮੇਰਾ ਵਾਲਾ ਬਾਪੂ ਤਾਂ ਉਦੋਂ ਦੀ ਡਰਿਆ ਬੈਠਿਆ, ਕਹਿੰਦਾ ਮਰਵਾ ਤੀ ਕੰਜਰ ਦੇ ਨੇ।
ਅੱਛਾ ਅਹ ਤੁਹਾਨੂੰ ਨਾ ਸਾਡੇ ਘਰ ਦੇ ਹਾਲਾਤ ਨਹੀਂ ਪਤਾ।
ਉਹ ਤਾਂ ਵਿੱਚ
ਮੇਰੀ ਨਾ ਨਾਨੀ ਗੁੰਮ ਗਈ, ਉਹਦੇ ਤੋਂ ਥਿਆ ਗਈ। ਐ ਕਰਿਓ ਫੇਰ ਆ ਜਾਓ ਸਾਡੇ ਘਰੇ।
ਉਹ ਫਿਰ ਨਾਨੀ ਭਾਲ ਕੇ ਤੁਹਾਨੂੰ ਹੁਣ ਕਰਨਾ ਕੀ ਹੈ?
ਜਿੰਨਾ ਤੱਕ ਮੇਰੀ ਨਾਨੀ ਨਾ ਥਿਆਉਂਦੀ ਹੈਗੀ, ਮੇਰੀ ਮਾਂ ਨਹੀਂ ਹਾਂ ਕਰਦੀ ਹੈਗੀ ਵਿਆਹ ਵਾਸਤੇ ਫਿਰ।
ਹੁਣ ਫਿਰ ਫਿਰ ਸਾਨੂੰ ਵਿਆਹ ਵਾਸਤੇ ਪਹਿਲਾਂ ਨਾਨੀ ਲੱਭਣੀ ਪਊ।
ਨਾ ਤੁਸੀਂ ਮੇਰੇ ਨਾਲ ਵਿਆਹ ਕਰਵਾਉਣ ਵਾਸਤੇ ਰਾਜੀ ਹੋ?
ਓਏ ਮੈਂ ਤਾਂ ਰਾਜੀ ਆ, ਪੰਗਾ ਤਾਂ ਤੇਰੇ ਘਰਦਿਆਂ ਦਾ ਹੈ। ਹੁਣ ਮੇਰੇ ਵਾਲਾ ਬਾਪ ਬੋੜਾ ਨਹੀਂ ਮੰਨਣਾ, ਹੁਣ ਉਹ ਮਨਾਉਣਾ ਪਊ ਮੈਨੂੰ ਪਹਿਲਾਂ।
ਕਿਉਂ?
ਪਰ ਉਹਦੀ ਥੋੜੀ ਬੇਇੱਜ਼ਤੀ ਹੋਈ ਹੈ ਵਿਚਾਰੇ ਦੀ ਉਦੋਂ ਤੁਹਾਡੇ ਘਰੇ ਆ ਕੇ।
ਅਮ, ਫਿਰ ਐਂ ਤੁਸੀਂ ਬਿਨਾਂ ਦੱਸੇ ਆ ਗਏ, ਨਾ ਤਾਂ ਮੈਨੂੰ ਪਤਾ ਸੀ ਤੁਸੀਂ ਆਉਂਗੇ।
ਉਹ ਮੈਂ ਕਿਹਾ ਤਾਂ ਹੈਗਾ ਦੀ ਕੰਜਰ ਦੇ ਜੱਸੇ ਨੂੰ, ਉਹਨੇ ਨਹੀਂ ਦੱਸਿਆ ਤੁਹਾਡੇ ਘਰੇ, ਹੁਣ ਮੇਰੇ ਕੀ ਸਾਰੇ ਆ।
ਕਿਹੜਾ ਜੱਸਾ?
ਤੁਹਾਡੇ ਪਿੰਡ ਵਾਲਾ ਜਿਹੜਾ ਉਦੋਂ, ਹਾਂ ਜਿਹੜਾ ਨਾਲ ਆਇਆ ਸੀ।
ਅੱਛਾ, ਜਿਹੜਾ ਉਹ ਆਇਆ ਸੀ ਉਹਦੇ ਤੇਰੇ ਨਾਲ। ਅੱਛਾ, ਮੈਨੂੰ ਨਹੀਂ ਫਿਰ ਪਤਾ ਸੀ, ਮੈਂ ਤਾਂ ਨਾ ਡਰ ਗਈ ਸੀ, ਮੈਂ ਤਾਂ ਤਾਂ ਕਰਕੇ ਤੁਹਾਡੇ ਸਾਹਮਣੇ ਨਹੀਂ ਆਈ।
ਉਹ ਤੂੰ ਉਦਣ ਵੀ ਮੈਨੂੰ ਦੇਖ ਕੇ ਐਂ ਭੱਜ ਗਈ ਜਿਵੇਂ ਪਤਾ ਨਹੀਂ ਕਦੇ ਬੰਦੇ ਹੀ ਨਹੀਂ ਦੇਖਿਆ ਹੁੰਦਾ ਤੈਂ।
ਦੇਖਿਆ ਹੀ ਨਹੀਂ, ਮੇਰੀ ਨਾਨੀ ਨੇ ਕਦੇ ਦੇਖਣ ਨਹੀਂ ਦਿੱਤਾ ਬੰਦਾ ਸਾਨੂੰ, ਨਾ ਘਰੇ ਵੜਨ ਦੇਵੇ ਕਿਸੇ ਨੂੰ।
ਫਿਰ ਇਹੀ ਜੀ ਨਾਨੀ ਨੂੰ ਹੁਣ ਭਾਲ ਕੇ ਕਰੋਗੇ ਕੀ ਤੁਸੀਂ ਯਾਰ, ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ।
ਮੈਂ ਵੀ ਇਹੀ ਚਾਹੁੰਦੀ ਆ ਵੀ ਇੱਥੇ ਆਵੇ ਨਾ ਨਾਨੀ, ਮੇਰੀ ਮਾਂ ਨਹੀਂ ਹਟਦੀ।
ਉਹ ਤੂੰ ਮਨਾ ਲੈ ਤੇਰੇ ਘਰਦਿਆਂ ਨੂੰ, ਮੈਂ ਇਧਰੋਂ ਮੇਰੇ ਵਾਲੇ ਬਾਪੂ ਨੂੰ ਦੇਖਦਾ ਦੁਬਾਰੇ।
ਮੈਂ ਨਾ ਐ ਕਰੂੰਗੀ, ਮੇਰੀ ਛੋਟੀ ਭੈਣ ਨੂੰ ਕਹੂੰਗੀ, ਉਹ ਮਨਾ ਲੂਗੀ ਮੇਰੀ ਮੰਮੀ ਨੂੰ।
ਹਾਂ ਉਹ ਸਿਆਣੀ ਆ, ਉਹ ਪੜ੍ਹੀ ਲਿਖੀ ਲੱਗਦੀ ਆ ਮੈਨੂੰ, ਉਹ ਕੰਮ ਕਰੂ।
ਨਾ ਪੜ੍ਹੀ ਲਿਖੀ ਲੱਗਦੀ, ਇਹਦਾ ਮਤਲਬ ਮੈਂ ਪੜ੍ਹੀ ਨਹੀਂ ਹੋਈ?
ਉਹ ਦੇਖਣ ਨੂੰ ਯਾਨੀ ਕਿ ਤੁਹਾਡੇ ਘਰ ਚੋਂ ਮੈਨੂੰ ਠੀਕ ਲੱਗੀ ਵੀ ਚੱਲ ਇਹ ਸਮਝੂਗੀ ਫੀਲਿੰਗ ਨੂੰ।
ਲੈ ਦੱਸ, ਹੈਗੀ ਤਾਂ ਮੇਰੀ ਭੈਣ ਆ ਉਹ, ਦੋਨੇ ਇਕੱਠੀ ਪੜ੍ਹੀਆਂ ਹੋਈਆਂ ਸੀ। ਹਾਂ,
ਓਏ ਐ ਨਹੀਂ ਮੈਂ ਗੱਲ ਕਰਦਾ, ਤੇਰੀ ਮਾਤਾ ਨਾਲ ਤਾਂ ਮੈਨੂੰ ਠੀਕ ਲੱਗੀ।
ਮਾਤਾ ਤਾਂ ਫਿਰ ਹੁਣ ਉਹ ਤਾਂ ਪੁਰਾਣੇ ਜ਼ਮਾਨੇ ਦੀ ਆ, ਤਾਂ ਉਹਦੇ ਨਾਲ ਤਾਂ ਠੀਕ ਹੀ ਹੋਊਗੀ।
ਚੱਲ ਉਹਦੇ ਨਾਲ ਗੱਲ ਕਰਕੇ ਦੇਖੀ, ਚੱਲ ਚੰਗਾ।
ਅਮ, ਨਾਲੇ ਮੈਂ ਕਹਿੰਦੀ ਸੀਗੀ,
ਨਾ ਹੁਣ ਗੋਹਾ ਸਿੱਟਣ ਰੋਜ਼ ਆਇਆ ਕਰੇਗੀ?
ਹਾਂ ਮੈਂ ਵੀ ਇਹੀ ਕਹਿੰਦੀ ਸੀ ਵੀ ਮੈਂ ਰੋਜ਼ ਆਇਆ ਕਰੂੰ, ਤੁਸੀਂ ਆ ਜਾਇਆ ਕਰਿਓ, ਠੀਕ ਹੈ ਰੋਜ਼।
ਮੇਰੀ ਪਾਥੀਆਂ ਦੀ ਵੀਡੀਓ ਤੇ ਨਾਲ ਮੈਂ ਰੋਜ਼ ਆਉਂਗਾ। ਮੈਂ ਤਾਂ ਉਹ ਖੇਤੋਂ ਆਉਂਦਾ ਸੀ ਤਾਂ ਖੜ ਗਿਆ ਅੱਜ।
ਅੱਛਾ, ਫਿਰ ਆਉਂਦੇ ਨਹੀਂ ਹੈਗੇ?
ਓਏ ਆਇਆ ਕਰਦਾ ਕਮਲੀਏ, ਮੈਂ ਉੱਥੇ ਤਾਂ ਖੜਾ ਹੁੰਨਾ, ਤੈਨੂੰ ਰੋਜ਼ ਤਾਂ ਦੇਖਦਾ।
ਕਿੱਥੇ ਖੜੇ ਸੀ? ਮੈਨੂੰ ਤਾਂ ਦਿਖੇ ਨਹੀਂ।
ਉਹ ਬਰੋਟੇ ਤਾਂ ਖੜਾ ਹੁੰਨਾ ਮੈਂ ਖੇਤੋਂ ਆਉਂਦਾ ਹੁੰਦਾ।
ਹੈਂ, ਐਂ ਕਰਿਆ ਕਰਿਓ, ਤੁਸੀਂ ਇਸ ਟਾਈਮ ਤੇ ਆ ਜਾਇਆ ਕਰਿਓ, ਠੀਕ ਹੈ?
ਹੋਰ
ਮੈਂ ਇਸ ਟਾਈਮ ਤੇ ਆਉਂਦੀ ਹੁੰਦੀ ਹਾਂ ਗੋਹਾ ਡੇਗਣ।
ਬਸ ਠੀਕ,
ਅੱਜ ਤਾਂ ਮੈਂ ਬਿਮਾਰ ਹੋ ਰਹੀ ਸੀ, ਠੰਡ ਵਾਲੀ ਸੀ, ਮੈਂ ਤਾਂ ਤੁਹਾਡੇ ਕਰਕੇ ਹੀ ਆਈ ਸੀ ਅੱਜ।
ਚੱਲ ਬਚ ਕੇ ਰਿਹਾ ਕਰ। ਚੱਲ ਚੰਗਾ, ਕੋਈ ਦੇਖ ਵੀ ਨਾ ਲਵੇ, ਲੰਘ ਜਾ।
ਚੰਗਾ, ਬਾਏ।
ਚੰਗਾ ਬਾਏ।
ਹੈ ਕੁੱਕੜਾ, ਮੈਂ ਤਾਂ ਐਂ ਕਹਿੰਦਾ ਸੀ ਫਿਰ ਆਪਾਂ ਕੀ ਕਰਨਾ ਭਈ ਜਾ ਕੇ, ਜਦੋਂ ਇਹ ਨਹੀਂ ਜਾਂਦੀਆਂ ਆਪਾਂ ਤਾਂ ਆਪ ਉਰੇ ਆ।
ਹੂੰ
ਮੈਂ ਤਾਂ ਇਹਨੂੰ ਕਹਿਤਾ ਵੀ ਚੱਲੇਂਗੀ ਠੀਕ ਹੈ, ਨਹੀਂ ਆਪਾਂ ਤਾਂ ਜਾਂਦੇ ਨਹੀਂ।
ਇੱਥੇ ਕੀ ਕਰਾਂਗੇ, ਮਗਰ ਕਿਹੜਾ ਘਰ ਹੈ ਨਹੀਂਗਾ।
ਫਿਰ ਮੈਂ ਕਿਹਾ ਜਦੋਂ ਇਹਨਾਂ ਨੂੰ ਨਹੀਂ ਭਈ ਸੋਚ ਹੈਗੀ, ਆਪਾਂ ਕੀ ਕਰਨਾ, ਕੁੜੀਆਂ ਨੂੰ ਉਰੇ ਬਿਠਾਈ ਬੈਠੀਆਂ ਨੇ, ਹੋਵੇ ਖਰਾਬ ਯਾਰ। ਹੈ
ਫਿਰ ਇੱਕ ਇੱਥੇ ਰਹਿ ਪਊ, ਇੱਕ ਉੱਥੇ ਰਹਿ ਪੈਂਦਾਗਾ।
ਇਹ ਤਾਂ ਕਹਿਤਾ ਮੰਨਦੀਆਂ ਨਹੀਂ ਐ ਤਾਂ ਐ ਤਾਂ ਕਈ ਵਾਰੀ ਤਾਂ ਇਹਨਾਂ ਨੂੰ ਕਹਿਤਾ, ਜੇ ਇਹਨਾਂ ਦੇ ਉਹੀ ਗੱਲ ਹੈ ਭਈ ਕੁੱਤ ਪਿੱਛੇ ਮੱਤ ਹੈਗੀ, ਸਮਝ ਨਹੀਂ ਇਹਨੇ ਕਿਸੇ ਦੀ ਉਹਦਾ ਜੇ
ਆਪਾਂ ਤੈਨੂੰ ਮੈਂ ਗੱਲ ਦੱਸਾਂ ਨਾ, ਆਪਾਂ ਬੁੜੀ ਨੂੰ ਕੀ ਮਾੜਾ ਕਹਿਣਾ, ਮਾੜੇ ਤਾਂ ਇਹ ਨੇ।
ਉਹੀ ਤਾਂ ਗੱਲ ਹੈ ਵੀ ਚੱਲ
ਹਾਂ
ਰੋਟੀ ਖਾ ਲਾ ਹੁਣ, ਕੰਜਰਖਾਨਾ ਛੇੜ ਕੇ ਬਹਿ ਜਾਂਦੇ ਹੋ ਰੋਟੀ ਵੇਲੇ ਵੀ।
ਕੋਈ ਨਾ, ਫਿਰ ਖਾਂਦੇ ਆਂਗੇ, ਫਿਰ ਉਹੀ ਕਲੇਸ਼ ਕਰੀ ਜਾਂਦੇ ਹੋਗੇ। ਹੋਰ
ਮੈਂ ਕੌਣ ਆ ਕਲੇਸ਼ ਕਰਨ ਵਾਲੀ? ਕਲੇਸ਼ ਤਾਂ ਤੁਸੀਂ ਕਰ ਰੱਖਿਆ ਦੋਨੇ ਭਾਈਆਂ ਨੇ ਵੀ ਰੋਟੀ ਖਾ ਲਾ ਚੁੱਪ ਕਰਕੇ। ਹੁਣ ਰੋਟੀ ਲਿਆਂਦੀ ਆ ਮੈਂ ਪਾ ਕੇ।
ਚੱਲ ਯਾਰ ਕਾਹਨੂੰ ਛੇੜਨਾ ਉਹ ਗੱਲ ਰੋਟੀ। ਚੱਲ ਲਿਆ ਆਪਣੀ ਵੀ ਪਾ ਲਿਆ ਇੱਕ ਥਾਲ ਚ।
ਫੂਕ ਲਾ, ਪਾ ਲਾ, ਖਾ ਲਾ, ਮੈਂ ਤੈਨੂੰ ਦੇ ਹੁੰਦੀ।
ਕਿਉਂ?
ਕਹਿੰਦਾ ਕਿਉਂ? ਤੈਨੂੰ ਬੋਲਣ ਦਾ ਤਾਂ ਪਤਾ ਨਹੀਂ ਕੱਦਾ ਤੂੰ ਬੋਲਣ ਲੱਗਿਆ, ਹੁਣ ਤੈਨੂੰ ਰੋਟੀਆਂ ਹੀ ਦੇਈ ਜਾਵਾਂ ਜੇ ਮੈਂ।
ਚੱਲ ਖਾ ਲੈ, ਤਾਂ ਹੀ ਬੋਲੀ ਜਾਣਗੇ।
ਰੋਟੀ ਦਾ ਖਾ ਲੈ, ਪਾ ਲਿਆ, ਹੁਣ ਇਹ ਵੀ ਤਾਂ ਖਾਈ ਜਾਂਦੇ ਨੇ। ਆ ਦੇਖ, ਉਹੀ ਗੱਲ ਆ, ਮਸਾਂ ਤਾਂ ਇਕੱਠੇ ਰੋਟੀ ਖਾਵਾਂਗੇ।
ਮੈਨੂੰ ਤਾਂ ਜਦ ਭੁੱਖ ਹੋਊਗੀ ਮੈਂ ਖਾ ਲੂੰਗੀ, ਤੂੰ ਆਪਣੀ ਫੂਕ ਲਾ ਖਾ ਲਾ।
ਤੇਰੇ ਨਾਲ ਹੀ ਖਾਊਂ ਮੈਂ ਤਾਂ ਇਹਨਾਂ ਵਾਂਗੂ।
ਮੈਂ ਤਾਂ ਕੋਈ ਨਹੀਂ ਖਾਂਦੀ ਹੈਗੀ ਤੇਰੇ ਨਾਲ, ਜਿਹਨੂੰ ਬੋਲਣ ਦਾ ਨਹੀਂ ਪਤਾ ਹੈਗਾ। ਹਜੇ ਦੱਸ, ਤੇਰੀਆਂ ਕੁੜੀਆਂ ਜਵਾਨ ਹੋਈਆਂ ਹੋਈਆਂ ਨੇ, ਚੰਗਾ ਲੱਗੇਗਾ ਇਹਨਾਂ ਵਾਂਗੂ ਬੈਠ ਕੇ ਰੋਟੀ ਖਾਂਦਾ?
ਕੁੜੀਆਂ ਕਿੱਥੇ ਨੇ? ਉਹਦਾ ਟੈਲੀਵਿਜ਼ਨ ਦੇਖਣ ਗਈਆਂ ਨੇ, ਕਦ ਨੂੰ ਆਉਣਗੀਆਂ ਉਦੋਂ ਦਾ ਖਾ ਲਾਂਗੇ ਆਪਾਂ। ਦੋ ਦੋ ਤਾਂ ਖਾਣੀਆਂ ਨੇ, ਪਾ ਲਿਆ ਕੇਰਾ ਝੱਟ ਦੇਣੇ।
ਕਿਉਂ ਲੜੀ ਜਾਂਦੇ ਭੈਣੇ? ਮਸਾਂ ਤਾਂ ਇਕੱਠੇ ਹੋਏ ਹੋ, ਖਾ ਲਓ ਰੋਟੀ ਜੋ ਕਹੀ ਜਾਂਦਾ ਜੀਜਾ।
ਜਦ ਮੈਨੂੰ ਭੁੱਖ ਨਹੀਂ ਹੈਗੀ ਮੈਂ ਕਹਿਤਾ ਇਹਨੂੰ ਖਾ ਕਹਿ ਦੇ ਖਾਣੀ ਆ ਖਾ ਲੂ ਆਪਣੀ ਪਾ ਕੇ। ਉਹਨਾਂ ਬੋਲੀ ਜਾਂਦਾ ਮੇਰੇ ਸਰਾਣੇ ਬੈਠਾ।
ਫਿਰ ਲਿਆ ਦੇ ਪਾ ਕੇ।
ਨਾਲੇ ਮੈਨੂੰ ਕਿਹਾ ਵੀ ਜਾ ਉੱਜੜ ਜਾ, ਚਲੇ ਜਾ ਆਪਣੇ ਘਰੇ, ਜਾਂਦਾ ਵੀ ਨਹੀਂ ਹੈਗਾ।
ਐਡੀ ਸੜੇ ਕਸਾੜੇ ਵਾਲੀ ਪੱਲੇ ਪਾਈ ਐ ਕਿੱਥੇ
ਹਾਂ, ਜਦਾਂ ਤਾਂ ਤੂੰ ਜੱਫੀਆਂ ਪਾਉਣਾ ਆਪਣੇ ਘਰ ਨੂੰ, ਹੁਣ ਜਾ ਕੇ ਸਾਂਭ ਲੈ।
ਫੀਆਂ ਪਾਉਣਾ ਨਾਲੇ ਹੋਰ ਫਿਰ ਘਰ ਦਾ ਤਾਂ ਹੁਣ ਆਉਂਦੀ ਐ, ਤੁਹਾਨੂੰ ਤਾਂ ਨਹੀਂ ਆਉਂਦਾ। ਤੈਂ ਬਣਾਇਆ ਸਾਰੀ ਉਮਰ ਚ ਆਪਦਾ ਉਹ ਘਰ?
ਜੇ ਮੈਂ ਨਹੀਂ ਬਣਾਇਆ, ਮੈਂ ਕਿਹੜਾ ਫਿਰ ਉੱਥੇ ਵੱਸਦੀ ਆ ਜਾਨੀ ਆ, ਰਹਿੰਦਾ ਵੀ ਤੂੰ ਹੀ ਆ।
ਰਹਿੰਦਾ ਵੀ ਤੂੰ ਹੀ ਐ।
ਹਾਂ,
ਫਿਰ ਵਿਆਹ ਕਾਹਨੂੰ ਕਰਾਇਆ? ਉਹਦੀ ਜਵਾਬ ਦੇ ਦਿੰਦੀ ਤੂੰ।
ਮੇਰੀ ਮਾਂ ਨੂੰ ਪੁੱਛਣਾ ਤੈਂ।
ਮੇਰੀ ਮਾਂ ਨੂੰ ਪੁੱਛਣਾ, ਮਾਂ ਨੂੰ ਤਾਂ ਹੁਣ ਪੁੱਛ ਲਿਆ ਬਸ, ਉਹ ਤਾਂ ਗਈ।
ਹਾਂ, ਕੋਈ ਗੱਲ ਨਹੀਂ, ਆਹ ਗੱਲ ਤਾਂ ਜਦ ਮੇਰੀ ਮਾਂ ਤੀ ਘਰੇ ਉਹਨੂੰ ਪੁੱਛਣੀ ਤੀ ਤੈਂ, ਹੁਣ ਮੇਰੇ ਨਾਲ ਨਾ ਬੋਲੀ ਜਾ।
ਉਹੀ ਬੋਲੀ ਜਾਂਦੀ ਹੈਗੀ ਤੇ ਕਲੇਸ਼ਾਂ ਨੇ ਕਲੇਸ਼ ਪਾਇਆਗਾ।
ਨਾ ਕੀ ਕਲੇਸ਼ ਪਾਇਆ? ਜਦ ਮੈਂ ਤੈਨੂੰ ਕਿਹਾ ਤੀ ਵੀ ਰਿਪੋਰਟ ਲਿਖੋਗੀ ਭਾਈ ਇਹਨਾਂ ਨੂੰ ਵਗ ਜਾਣ ਦੇ, ਤੈਂ ਰੱਖੇ ਨੇ ਵੀ ਕੋਈ ਗੱਲ ਨਹੀਂ ਰਾਤ ਰਹਿ ਜਾਣ ਦੇ। ਹੁਣ ਇਹਨਾਂ ਨੂੰ ਚਾਹੀਦਾ ਵੀ ਚਲੇ ਜਾਈਏ। ਜੇ ਕਿਤੇ ਬੇਬੇ ਆ ਗਈ ਉਹਨੂੰ ਕਿੰਨਾ ਦੁੱਖ ਲੱਗੂਗਾ ਵੀ ਦੋਨਾਂ ਨੂੰ ਘਰੇ ਬਿਠਾਈ ਬੈਠੀਆਂ ਨੇ।
ਨਾ ਬੇਬੇ ਆ ਗਈ ਉਦੋਂ ਤਾਂ ਤੂੰ ਛੇਤੀ ਉਹ ਗੱਲ ਗੱਲ ਕਹੀ ਗਈ, ਫੋਨ ਕਰ ਛੇਤੀ ਬੁਲਾ ਉਹਨਾਂ ਨੂੰ ਹੈ।
ਮੈਂ ਤਾਂ ਕਹਿੰਦੀ ਹਾਂ, ਹਰਪ੍ਰੀਤ ਤੂੰ ਵੀ ਵਗ ਜਾ ਜਾਂ ਚਲੇ ਜਾ ਇਹਨਾਂ ਨਾਲ, ਮੈਂ ਆਪੇ ਦੇਖ ਲੂ, ਮੇਰੀਆਂ ਕੁੜੀਆਂ ਹੈਗੀਆਂ ਨੇ ਮੇਰੇ ਕੋਲ।
ਤੇ ਰੋਟੀ ਦਾ ਖਾ ਲੈਣ ਦੇ, ਖਾ ਲਓ ਭਾਈ ਰੋਟੀ।
ਕੱਲੀ ਕੀ ਕੰਧਾਂ ਨਾਲ ਟੱਕਰਾਂ ਮਾਰੇਂਗੀ ਉਰੇ ਬੰਦਿਆਂ ਬਿਨਾਂ? ਮੈਨੂੰ ਆ ਦੱਸ ਦੇ।
ਕੋਈ ਗੱਲ, ਜਦ ਮੈਂ ਤੈਨੂੰ ਕਹਿਤਾ ਵੀ ਮੇਰੀ ਮਾਂ ਲੱਭੇ ਆਊਗੀ, ਮੈਨੂੰ ਪਤਾ ਏ।
ਜੇ ਪਤਾ ਫਿਰ ਤੈਨੂੰ ਸਾਰਾ ਕੁਝ ਪਤਾ ਹੋਊ ਵੀ ਕਿੱਥੇ ਗਈ ਹੈ ਕਿੱਥੇ ਨਹੀਂ, ਉਹ ਚਲਾਕੀਆਂ ਕਰਦੇ ਹੋ ਸਾਰਾ ਟੱਬਰ ਤੁਸੀਂ।
ਬਸ ਕੋਈ ਗੱਲ ਨਹੀਂ, ਫਿਰ ਸਾਰਾ ਟੱਬਰ ਕਾਹਨੂੰ, ਤੁਸੀਂ ਤਾਂ ਸਾਰੇ ਇੱਕ ਹੋਏ ਬੈਠੇ ਹੋ, ਮੈਂ ਆ ਇਕੱਲੀ ਜਿਹੜਾ ਮੇਰਾ ਢਿੱਡ ਤੜਫਦਾ ਵੀ ਮੇਰੀ ਮਾਂ ਪਤਾ ਨਹੀਂ ਕਿੱਥੇ ਹੋਣੀ ਆ।
ਇਹ ਤਾਂ ਯਾਰ ਆਏ ਆ ਵੀ ਰੋਟੀ ਨਾ ਖਾਵੇ, ਉਹੀ ਗੱਲ, ਢਿੱਡ ਤਾਂ ਭਰਨੀ ਆ ਭਾਈ, ਦੁਨੀਆ ਮਰਦੀ ਐ, ਜੇ ਉਹ ਮਰ ਗਈ ਫੇਰ ਕੀ ਹੋ ਗਿਆ? ਚੱਲ ਕੁਕੜਾ ਤੈਂ ਖਾ ਲਈ ਭਾਈ ਰੋਟੀ, ਲੈ ਮੈਨੂੰ ਲਾਉਣ ਦੇ ਦੋ ਬੁਰਕੀਆਂ ਹੁਣ।
ਸ਼ਰਮ ਤਾਂ ਨਹੀਂ ਆਉਂਦੀ? ਉਹਦੇ ਨਾਲ ਰੋਟੀ ਖਾਂਦਾ ਚੰਗਾ ਲੱਗੇਗਾ? ਤੂੰ ਤਾਂ ਜਮਾ ਹੀ ਸ਼ਰਮ ਲਾ ਕੇ ਰੱਖਤੀ।
ਚੰਗਾ ਲੱਗਿਆ ਬਈ ਨਾ। ਨਾ ਤੂੰ ਆਪ ਲਿਆਉਣੀ ਆ, ਨਾ ਇੱਧਰ ਖਾਣ ਦਿੰਨੀ ਆ।
ਉਹ ਬਣੀ ਪਈ ਆ ਫੂਕ ਲਾ, ਹੱਥ ਨਹੀਂ ਦਿੱਤੇ ਰੱਬ ਨੇ।
ਹਾਂ, ਹੱਥ ਨਹੀਂ ਦਿੱਤੇ, ਕੀ ਗੱਲ ਹੁਣ ਉੱਥੇ ਆਪ ਖਾਈਏ, ਉੱਥੇ ਤਾਂ ਖਾਣੀ ਆ, ਇੱਥੇ ਵੀ ਖਾ ਲਈਏ। ਮਰ ਗਈਆਂ ਤੁਸੀਂ।
ਆਹੋ ਮਰ ਗਈ ਮੈਂ ਤਾਂ ਤੇਰੇ ਵਾਸਤੇ, ਜਾ ਭੱਗ ਜਾ।
ਜੀਜਾ ਬੈਠ ਉਰੇ, ਮੈਂ ਲਿਆਉਣੀ ਆ ਰੋਟੀ।
ਨਾ ਨਾ, ਬੈਠੀ ਰਹਿ ਤੂੰ,
ਖਾਵੇ ਨਾ ਖਾਣ ਦਵੇ
ਦੇ ਦੇ ਜੀਜੇ ਨੂੰ ਪਰੋਸ ਕੇ ਦੇ ਦੇ, ਦੇਸੀ ਘਿਓ ਪਾ ਪਾ ਕੇ ਦੇ ਦੇ, ਫੂਕ ਦੇ ਇਹਨੂੰ ਰੋਟੀਆਂ।
ਕੁੱਕੜ ਲਿਆ ਦੂਆ।
ਫਿਰ ਨਾ ਤਾਂ ਤੂੰ ਖਾਵੇ ਨਾ ਖਾਣ ਦਵੇ ਕਿਸੇ ਨੂੰ।
ਮਾਂ ਦਾ ਨਹੀਂ ਤੁਹਾਨੂੰ ਕੋਈ ਫਿਕਰ।
ਕਿੱਥੇ ਕਲੇਸ਼ਾਂ ਨੇ ਕਲੇਸ਼ ਪਾਇਆ ਇਹਨੇ।
ਐਡੀ ਕਾਲ ਨਾਰਦਾ ਹੈ ਨਾ, ਕਾਲ ਨਾਰਦਾ ਹੈ।
ਫਿਰ ਖਾ ਲੈਣ ਦੇ, ਖਾਣ ਨਾਲ ਦੱਸ ਕੀ ਫਰਕ ਪੈਂਦਾ ਹੈਗਾ।
ਹਾਂ, ਜੇ ਜੰਮੀ ਆ ਤਾਂ ਭਾਈ ਮੇਰੇ ਮਾੜੇ ਲੇਖ ਲਿਖੇ ਗਏ ਹੈ, ਜੇ ਨਾ ਜੰਮਦੀ ਖਬਰ ਕੋਈ ਹੋਰ ਆ ਜਾਂਦੀ ਮੇਰੇ। ਇਹਨਾਂ ਦਾ ਛੜੀ ਚੰਗੇ ਦੀ ਯਾਰ,
ਅਸਲ ਤਾਂ ਨਾ ਮਾੜੀ ਇਹ ਆ, ਇਹ ਨਹੀਂ ਘਰ ਬਸਣ ਦਿੰਦੀ, ਇਹਨੂੰ ਵੀ
ਕਦੇ ਇਹਨੇ ਪੈਰ ਨਹੀਂ ਪਾਇਆ। ਚੱਲ ਇਹ ਜਾਤ ਆਈ ਕਿਰਾਂ ਵਗਤਾ ਜਾਂਦੀ ਆ ਮਾੜਾ ਮੋਟਾ ਕਹੇ ਤੋਂ ਹੈ।
ਇਹ ਤਾਂ ਬੇਬੇ ਦੀ ਚਮਚੀ ਬਣੀ ਰਹਿੰਦੀ ਹਰ ਵਕਤ।
ਉਹੀ ਤਾਂ ਗੱਲ ਹੈ ਵੀ ਹੁਣ
ਨਾ ਤਾਂ ਉਹੀ ਗੱਲ ਆ, ਮੈਨੂੰ ਜਿਉਣ ਦਿੰਦੀ ਆ ਨਾ ਆਪ ਜਿਉਂਦੀ ਆ ਚੱਜ ਨਾਲ।
ਘਰ ਨਹੀਂ ਪੱਟ ਕੇ ਰੱਖਤਾ।
ਵੀ ਚੱਲ ਹੋਇਆ ਨਿਬੜਿਆ ਭਈ, ਮਰ ਖੱਪ ਗਈ, ਹੁਣ ਦੱਸ ਉਹੀ ਗੱਲ ਆਪਦਾ।
ਮੈਂ ਤਾਂ ਕਹਿਣਾ ਜਾ ਕੇ ਭੋਗ ਪਾਇਆ ਉਹ ਗੁਰਦੁਆਰੇ, ਕੁਛ ਨਹੀਂ ਹੁੰਦਾ, ਦੇ ਉਹਦਾ ਪੰਜ ਚਾਰ ਹਜ਼ਾਰ ਰੁਪਿਆ।
ਕੀ ਹੋ ਗਿਆ ਹੁਣ ਤੇਰੇ ਬੁਰਕੀ ਫਸ ਗਈ ਮੂੰਹ 'ਚ? ਆਹ ਕਿੱਧਰੋਂ ਆ ਗਈ?
ਬੇਬੇ ਐ।
ਉਹ ਦੀਂਦੀ ਹੈਗੀ, ਸਾਡੇ ਕਿਹੜਾ ਅੱਖਾਂ ਫੁੱਟੀਆਂ ਨੇ।
ਬੇਬੇ ਨਹੀਂ ਹੈਗੀ, ਰੂਹ ਹੈ ਬੇਬੇ ਦੀ। ਉਹ ਪਰਸਾਵਾ ਨਹੀਂ ਹੈਗਾ, ਉਹ ਦੇਖਾ।
ਉਹ ਬਰੀਆ ਧੁੱਪ ਤਾਂ ਹੈ ਨਹੀਂ, ਪਰਛਾਵਾਂ ਕਿੱਥੋਂ ਆਊਗਾ?
ਕਾਨ ਕੱਚੀ ਲੱਸੀ ਦਾ ਛਿੱਟਾ ਦੇ ਦੇ, ਜਾ ਨਹੀਂ ਕੱਚੀ ਲੱਸੀ ਲਿਆ।
ਲੈ, ਥੋੜੇ ਕੱਚੀ ਲੱਸੀ ਦਾ।
ਆਹੀ ਪਾ ਦੇ ਨਾ, ਆਹੀ ਪਾ ਦੇ। ਸਿਆਪਾ ਖੜਾ ਕਰਤਾ ਕਿੱਥੋਂ ਨਾ। ਮਰ ਗਈ ਹੂ, ਮਰ ਗਈ ਨਾ, ਮਰ ਗਈ ਹੁਣ।
ਮੈਂ ਤਾਂ ਕਿਹਾ ਸੀ ਵੀ ਆਊਗੀ, ਤੁਹਾਡੇ ਲਵੇ ਆ।
ਮੰਨ ਲਓ ਮੇਰੀ ਗੱਲ, ਮੰਨ ਮੰਨ ਲਓ ਇਹ ਬੇਬੇ ਨਹੀਂ ਹੈਗੀ।
ਓਏ ਹੱਲੀ ਤਾਂ ਆ ਜਾਂਦੀ ਆ ਯਾਰ।
ਆਹੋ ਬੇਬੇ ਆ, ਦੇਖ ਤਾਂ ਲੈ ਪਹਿਲਾਂ ਕਿਵੇਂ ਤਾਂ ਖੜੀ ਆ।
ਐ ਐ ਐ
ਪਿੱਛੇ ਹੋ ਜਾ,
ਪਰ ਮੈਂ ਤੈਨੂੰ ਦੱਸਦਾ, ਕੁਛ ਮਰਜ਼ੀ ਬੋਲੀ ਜਾਵੇ, ਮੈਂ ਉਹ ਤੋਂ ਚਿਪਦਾ ਨਹੀਂਗਾ।
ਬਸ ਕਰ ਜਾ ਬੈਰੀਆ, ਹੁਣ ਤਾਂ ਚੁੱਪ ਕਰ ਜਾ। ਜੇ ਸੁਣ ਲਿਆ ਉਹਨੇ ਹੁਣ ਮਾਰੂਗੀ ਤੇਰੇ ਸੋਟੀ ਲਿਆ ਕੇ ਇੱਥੇ ਸਿਰ 'ਚ।
ਆਹ ਮਾਰੂਗੀ ਸੋਟੀ ਨਾਲੇ ਕੁਛ ਹੋਰ ਆ। ਤੂੰ ਹੀ ਡਰਦੀ ਐ ਫਿਰ, ਡਰੀ ਜਾ।
ਇਹ ਤਾਂ ਉਵੇਂ ਅੱਖਾਂ ਕੱਢੀ ਜਾਂਦੀ ਉਹ।
ਮੈਂ ਤਾਂ ਭਾਂਡੇ ਧਰ ਕੇ ਆਉਂਦੀ ਆ।
ਕੁੱਕੜ ਤੂੰ ਸਹੀ ਕਹਿੰਦਾ ਤੀ, ਆਪਾਂ ਭੋਗ ਨਹੀਂ ਪਾਇਆ ਇਹਦਾ। ਜੇ ਗਤੀ ਕਰਾਈ ਹੁੰਦੀ ਕਾਹਨੂੰ ਆਉਂਦੀ ਇਹ? ਮੰਨ ਲਓ ਮੇਰੀ ਗੱਲ।
ਖੜੇ ਹੋ ਜਾ ਹੁਣ ਮਾੜਾ ਮੋਟਾ, ਸ਼ਰਮ ਲਾ ਰੱਖੀ ਆ ਤੁਸੀਂ ਜਮੀ।
ਖੜੇ ਨੂੰ ਆਰਤੀ ਲਾਉਣੀ ਇਹਦੀ।
ਚੰਗਾ ਉਹ ਆ ਗਈ।
ਆਈ ਜਾਵੇ ਫਿਰ।
ਮੈਂ ਪਾਉਣੀ ਆ ਤੁਹਾਡਾ ਭੋਗ ਦੋਨਾਂ ਦਾ। ਕੀ ਸਮਝਿਆ ਸੀ ਵੀ ਬੁੜੇ ਮਰ ਖੱਪ ਗਏ?
ਬੇਬੇ
ਆਏ ਨਹੀਂ ਮੈਂ ਮਰਦੀ।
ਬੇਬੇ
ਗਲਤੀ ਹੋ ਗਈ ਬੇਬੇ, ਭੋਗ।
ਪਿੱਛੇ ਹਟਦੀ।
ਕਿੱਥੇ ਸੀ ਤੂੰ? ਕਿੱਥੇ ਸੀ ਤੂੰ ਬੇਬੇ?
ਕਿੱਥੇ ਸੀ ਤੂੰ?
ਕਿੱਥੇ ਵਾਗੀ ਸੀ?
ਤੂੰ ਪਿੱਛੇ ਹਟ।
ਬੇਬੇ, ਠੀਕ ਆ ਤੂੰ?
ਆਹੋ, ਤੁਹਾਨੂੰ ਤਾਂ ਆਏ ਸੀ ਵੀ ਬੁੜੀ ਮਰ ਜੂਗੀ, ਅਸੀਂ ਖੁੱਲ ਵਟਾ ਲਾਂਗੇ। ਆ ਬਿਠਾ ਲਿਆ ਨਾ ਦੋਨੇ ਪਤੰਦਰ ਇੱਥੇ, ਕਿਉਂ ਬਿਠਾਏ ਤੂੰ?
ਨਾ ਨਾ ਬੇਬੇ, ਮੈਂ ਕਾਹਨੂੰ ਬਿਠਾਇਆ? ਮੈਂ ਤਾਂ ਤੈਨੂੰ ਭਾਲਦੀ ਫਿਰਦੀ ਸੀਗੀ, ਕੱਲ ਰਿਪੋਰਟ ਵੀ ਲਿਖਾ ਕੇ ਆਈ ਆਂ।
ਕਿਹੜੇ ਪਿੰਡ ਲਿਖਿਆ ਕੇ ਆਈਆਂ ਰਿਪੋਰਟ? ਮੈਨੂੰ ਸਭ ਪਤਾ ਹੈ ਕਿੱਥੇ ਰਿਪੋਰਟ ਲਿਖਿਆ ਹੈ, ਕਿੱਥੇ ਨਹੀਂ ਲਿਖਿਆ ਆਈ।
ਫਿਰ ਤੂੰ ਐਂ ਦੱਸ ਦੇ, ਤੂੰ ਗਈ ਕਿੱਥੇ ਦੀ?
ਤਾਂ ਇਹਨਾਂ ਨੂੰ ਕਾਸ ਤੋਂ ਬੁਲਾਇਆ? ਮੈਂ ਕਿਤੇ ਮਰਜ਼ੀ ਗਈ ਆਂ।
ਬੇਬੇ, ਮੈਂ ਕਾਹਨੂੰ ਬੁਲਾਇਆ, ਆਪੇ ਆਏ ਤੀ ਇਹ।
ਪਿੱਛੇ ਹਟੋ। ਗੱਲ ਸੁਣੋ ਭਾਈ, ਤੁਸੀਂ ਕੀ ਲੈਣ ਆਏ ਉੱਥੇ?
ਅਸੀਂ ਤਾਂ ਬੇਬੇ ਤੈਨੂੰ ਭਾਲਦੇ ਫਿਰਦੇ ਦੀ, ਅਸੀਂ ਕੀ ਲੈਣ ਆਉਣਾ ਦੀ?
ਇੱਥੋਂ ਡੰਡੀ ਰਗੜੋ। ਮੈਨੂੰ ਭਾਲਣ ਨੂੰ ਮੈਂ ਗਮਾਚੀ ਨਹੀਂ ਸੀ। ਜੇ ਭਾਲਣੀ ਹੁੰਦੀ ਨਾ, ਮੇਰੀਆਂ ਧੀਆਂ ਹੀ ਭਾਲ ਲੈਂਦੀਆਂ।
ਅੱਜ ਹਾਂ
ਫਿਰ ਆਪਦੀਆਂ ਕੁੜੀਆਂ ਨੂੰ ਪੁੱਛ ਜਿਹੜੇ ਸਾਨੂੰ ਸੱਦਿਆ ਹੈਗਾ, ਕਹਿੰਦੀਆਂ ਕਿ ਸਾਡੀ ਮਾਂ ਕਮਾਚ ਗਈ।
ਕਿਉਂ ਸੱਦਿਆ ਨੇ?
ਬੇਬੇ, ਸਾਡੇ ਨਾਲ ਕੋਈ ਬੰਦਾ ਨਹੀਂ ਤੀ ਹੈਗਾ ਅਹ ਥਾਣੇ 'ਚ ਜਾਣ ਨੂੰ, ਤਾਂ ਬੁਲਾਇਆ ਤੀ ਇਹਨਾਂ ਨੂੰ। ਮੈਂ ਥੋੜੀ ਕਿਹਾ ਤੀ ਵੀ ਉਰੀ ਰਹਿ ਜਾਓ, ਮੈਂ ਕਿਹਾ ਤੀ ਵਗ ਜਾਓ, ਗਏ ਨਹੀਂ ਹੈਗੇ।
ਤੁਸੀਂ ਤਿੰਨੇ ਮਾਮਾ ਧੀਆਂ ਹੈਗੀਆਂ ਸੀ ਨਾ, ਤੁਸੀਂ ਵਗ ਜਾਂਦੀਆਂ, ਤੁਸੀਂ ਭਾਲ ਲੈਂਦੀਆਂ, ਅਖਬਾਰ ਤੇ ਫੋਟੋ ਕਢਾ ਦਿੰਦੀਆਂ, ਮੈਂ ਆਪੇ ਆ ਜਾਂਦੀ। ਨਾਲੇ ਗੱਲ ਸੁਣ, ਜਦੋਂ ਤੂੰ ਨਿਕਲ ਗਈ ਸੀ ਇੱਥੇ ਕੀ ਲੈਣ ਆਈ ਆਂ?
ਬੇਬੇ ਮੈਥੋਂ ਸੁਣ ਕੇ ਰਿਹਾ ਨਹੀਂ ਗਿਆ
ਤੂੰ ਮੈਨੂੰ ਬੇਬੇ ਨਾ ਕਹੀ, ਮੈਂ ਤੇਰੀ ਕੋਈ ਮਾਂ ਨਹੀਂ, ਤੇਰੇ ਬੰਨਿਓ ਮਾਂ ਮਰ ਗਈ, ਸੁਣ ਗਿਆ?
ਬੇਬੇ। ਜਦੋਂ ਤੂੰ ਲੱਭੀ ਨਹੀਂ ਹੈਗੀ ਫਿਰ ਮੈਨੂੰ ਆਉਣਾ ਪਿਆ ਬੇਬੇ ਉਰੇ।
ਅੱਛਾ, ਤੇਰੇ ਬੰਨਿਓ ਤਾਂ ਉਦੋਂ ਹੀ ਮਰ ਗਈ ਸੀ ਜਿੱਦੇ ਤੂੰ ਇੱਥੋਂ ਭੱਗ ਗਈ ਸੀ।
ਚੱਲ ਭਾਈ ਫਿਰ ਪਾ ਕੱਪੜੇ ਬੈਗ ਚੱਲੀਏ ਆਪਾਂ ਤਾਂ।
ਜਾਓ ਜਾਓ, ਨਿਕਲੋ, ਡੰਡੀ ਰਗੜੋ।
ਹਾਂ
ਹਾਂ, ਤੁਹਾਨੂੰ ਕੀ ਪਤਾ ਸੀ?
ਚਲੋ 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 ਹੋ ਹੁਣ ਜਦੋਂ ਮਰੇਗੀ ਸਾਡੇ ਕਹਿੰਦਾ ਮਰੀਏ ਹੋਈ ਐ।
ਚੱਲ ਫਿਰ ਜਾ ਹੁਣ, ਹੋ ਤਿਆਰ, ਹੁਣ ਵੀ ਇੱਥੇ ਖੜੇਂਗੀ? ਹਾਂ, ਕੋਈ ਨਾ, ਇੱਥੇ ਵਗ ਜਾਂਗੇ, ਸਾਨੂੰ ਇੱਥੇ ਕੋਈ ਸ਼ੌਕ ਨਹੀਂ ਰਹਿੰਦਾ।
ਦੋਨੇ ਨਿਕਲ ਜਾਓ, ਉੱਡ ਜਾਓ ਤੁਸੀਂ, ਉੱਡ ਜਾਓ ਤੁਸੀਂ। ਹਾਂ ਹਾਂ,
ਬੇਬੇ ਆਏ ਤੂੰ ਆ ਜਾ ਅੰਦਰ ਬੈਠ, ਪਹਿਲਾਂ ਰੋਟੀ ਪਾਣੀ ਖਾ।
ਕਿਉਂ ਅੰਦਰ ਬੈਠਾ?
ਮੇਰੇ ਤਾਂ ਅੱਗ ਲੱਗੀ ਪਈ ਐ, ਮੈਨੂੰ ਭਾਲਣਾ ਹੁੰਦਾ ਤੁਸੀਂ ਹੱਥਾਂ ਨੂੰ ਭਾਲ ਲੈਂਦੇ। ਐ ਕਿ ਮੈਂ ਹਵਾ ਨਾਲ ਉੱਡ ਗਈ ਸੀ।
ਬੇਬੇ ਤੈਨੂੰ ਕੀ ਪਤਾ ਕਿੰਨਾ ਭਾਲਿਆ ਮੈਂ ਤੈਨੂੰ।
ਕਿਹੜੀ ਰਿਸ਼ਤੇਦਾਰੀ ਚ ਭਾਲਿਆ?
ਸਾਰਿਆਂ ਨੂੰ ਪੁੱਛ ਲਿਆ ਦੀ ਫੋਨ ਕਰਕੇ ਬੇਬੇ।
ਮੈਂ ਤੈਨੂੰ ਦੱਸਾਂ ਮੈਂ ਕਿੱਥੇ ਗਈ ਸੀ? ਮੈਂ ਆਪਦੇ ਨਾਨਕੇ ਗਈ ਸੀ।
ਨਿਆਣੀ ਐ ਨਾਨਕੇ ਜਾਣ ਨੂੰ ਕਿ ਛੁੱਟੀਆਂ ਕੱਟਣ ਗਈ ਤੀ। ਕਰਦੀ ਦੇਖ ਕੀ ਆ ਇੱਥੇ ਅਸੀਂ ਵਿਪਤਾ ਚ ਪਾ ਰੱਖਿਆ। ਚੱਲ ਇਹ ਹੁਣ ਵੀ ਬਾਹ ਫੜੀ ਖੜੀ ਐ, ਤੂੰ ਬਗ ਚੱਲ।
ਇਹ ਕਿੱਥੇ ਤੁਰਦੀਆਂ ਨੇ?
ਦੇਖ ਕਿਵੇਂ ਭੌਂਕੀ ਜਾਂਦਾ ਏ। ਨਾ ਮੇਰੀ ਮਾਂ ਨੂੰ ਤੂੰ ਐਂ ਬੋਲੇਂਗਾ? ਮੈਨੂੰ ਤਾਂ ਸ਼ਰਮ ਆਉਂਦੀ ਆ ਵੀ ਤੈਨੂੰ ਆਪਣਾ ਆਦਮੀ ਕਹਾਉਂਦੇ ਹੋਏ। ਮਾੜੀ ਮੋਟੀ ਸਿਆਣੀ ਬਿਆਣੀ ਦੀ ਇੱਜ਼ਤ ਕਰ ਲਾ।
ਬਥੇਰੀ ਕਰ ਲਈ, ਸਾਰੀ ਉਮਰ ਇੱਜ਼ਤ ਕਰਦਿਆਂ ਦੀ ਹੋ ਗਈ।
ਜਾ ਭੱਗ ਜਾ, ਮੈਂ ਨਹੀਂ ਤੇਰੇ ਨਾਲ ਜਾਂਦੀ। ਤੈਨੂੰ ਕਿੰਨੀ ਵਾਰ ਕਹਿਤਾ ਸਵੇਰ ਦੀ ਨੇ ਬੇਬੇ, ਸਵੇਰ ਦਾ ਕਲੇਸ਼ ਹੁੰਦਾ ਇਹਦੇ ਨਾਲ,
ਹਾਂ, ਕਿੰਨੀ ਵਾਰੀ ਕਹਿਤਾ,
ਚੁੱਪ ਕਰ ਕੁੜੀਏ,
ਇਹਨੇ ਬਿਠਾਏ ਹੋਏ ਨੇ ਇਹਨੇ ਅੱਕ ਕੇ ਬੋਲਦੀ ਆ।
ਫਿਰ ਨਿਬੇੜ ਲੈ।
ਨਿਬੇੜ ਨਿਬੜਿਆ ਹੀ ਹੋਇਆ ਮੇਰਾ ਤਾਂ ਤੇਰੇ ਨਾਲ।
ਹਾਂ, ਨਿਬੇੜ ਲੈ, ਐ ਨਹੀਂ ਨਿਬੜਿਆ, ਕਾਗਜ਼ਾਂ ਤੇ ਨਿਬੜੂ।
ਤੂੰ ਚੁੱਪ ਕਰ, ਮੇਰੀ ਗੱਲ ਸੁਣ ਲੈ।
ਹਾਂ,
ਤੇਰੀ ਮਾਂ ਦੇ ਨਾਨਕੇ ਨਹੀਂ ਸੀ, ਤੇਰੇ ਪਿਓ ਦੇ ਨਾਨਕੇ ਨਹੀਂ ਸੀ, ਜੇ ਉਹ ਮਰ ਗਿਆ ਸੀ ਤਾਂ ਉਹਨਾਂ ਦਾ ਕਬੀਲਾ ਨਹੀਂ ਸੀ।
ਤੇਰੀ ਮਾਂ ਦੇ ਨਾਨਕੇ ਸੀ, ਫਿਰ ਸਾਨੂੰ ਕਿਉਂ ਵਿਪਤਾ ਚ ਪਾਇਆ? ਹਾਂ, ਤੂੰ ਦੱਸ ਕੇ ਵਗ ਜਾਂਦੀ।
ਕਿਉਂ ਦੱਸ ਕੇ ਤੁਸੀਂ ਚੌਧਰੀ ਰੱਖੇ ਹੋ ਇੱਥੇ?
ਹਾਂ, ਚੌਧਰੀ
ਤੁਹਾਨੂੰ ਦੱਸ ਕੇ ਜਾਵਾਂ? ਡੰਡੀ ਰਗੜੋ।
ਇਹਨਾਂ ਨੂੰ ਦੱਸ ਜਾਂਦੀ, ਸਾਨੂੰ ਤਾਂ
ਮੈਂ ਤੁਹਾਨੂੰ ਕਹਿਤਾ ਵੀ ਅੱਗੇ ਪਿੱਛੇ ਡੰਡੀ ਰਗੜੋ, ਕੋਈ ਕੁੜੀ ਨਹੀਂ ਜਾਂਦੀ ਇੱਥੋਂ।
ਅਸੀਂ ਤਾਂ ਅਸੀਂ ਤਾਂ ਰਗੜਨ ਨੂੰ ਤਿਆਰ
ਅਸੀਂ ਤਾਂ
ਹਾਂ,
ਆ।
ਜਾਂਦੇ ਹੀ ਨਹੀਂ ਜਾ।
ਸਾਡਾ ਪਰਿਵਾਰ ਤੋਰੋ।
ਹਾਂ, ਬਸ ਤੋਰ ਤੇ ਵਗ ਜਾਂਗੇ।
ਹਾਂ, ਸਾਡਾ
ਆ ਡਾਂਗ ਦੇ ਦਿਆ ਇੱਕ ਇੱਕ ਵੱਜੀ ਤਾਂ ਉਹ ਜਾਉਂਗੇ ਗੇਟ ਟੱਪ ਕੇ।
ਸਾਡਾ ਪਰਿਵਾਰ ਤੋਰੋ, ਠੀਕ ਹੈ ਨਾ?
ਹਾਂ, ਕੁੱਤਿਆਂ ਦੇ
ਨਾ ਮੇਰੀਆਂ ਕੁੜੀਆਂ ਨੇ ਜਾਣਾ ਨਾ ਮੈਂ ਜਾਣਾ, ਮੈਂ ਤਾਂ ਤੈਨੂੰ ਸਾਫ਼ ਜਵਾਬ ਦੇਤਾ।
ਮੈਨੂੰ ਪਤਾ ਲੱਗ ਗਿਆ।
ਹਾਂ, ਮੈਂ ਤਾਂ ਆਪਣੀ ਮਾਂ ਲਵੇ ਰਹੂੰਗੀ, ਮੈਨੂੰ ਤਾਂ ਲੋੜ ਨਹੀਂ ਇਹੋ ਜਿਹੇ ਬੰਦੇ ਦੀ।
ਫਿਰ ਮੈਂ ਤਾਂ ਹੋਰ ਲਿਆਉਂਗਾ ਮੈਂ ਤੈਨੂੰ ਫਿਰ।
ਜਾ ਲੈ ਆ, ਜਾ ਵਿਆਹ ਕਰਾ ਲੈ,
ਹਾਂ ਹਾਂ,
ਜਾ ਲੈ ਲਿਆ ਲਿਆ।
ਵਿਆਹ ਕਰਾ ਲੈ ਤੂੰ, ਜਾ ਭੱਜ ਜਾ, ਭੱਜ ਜਾ।
ਹਾਂ, ਰੀਤ ਚਲਾ
ਵੀ ਦੇ
ਹਾਂ
ਲਓ ਤੁਹਾਡੇ। ਅ, ਅ, ਮੇਰੀ ਧੀ ਮੇਰੇ ਹੱਕ 'ਚ ਹੈ ਨਾ, ਬਸ ਹੁਣ ਮੈਂ ਜਿੱਤ ਗਈ। ਤੂੰ ਤੇਰੇ ਨਾਲ ਤਾਂ ਮੈਂ ਬਾਅਦ ਚ ਕਰੂੰਗੀ ਗੱਲ, ਤੂੰ ਸਮਝ ਕੇ ਰੱਖਿਆ ਵਾ। ਅੱਛਾ, ਇਹਨੇ ਬੁਲਾਇਆ ਸੀ ਆਪਦੇ ਖਸਮ ਨੂੰ, ਹੈ? ਤੁਹਾਨੂੰ ਸ਼ਰਮ ਨਹੀਂ ਆਈ ਇਹਦੇ ਪਿੱਛੇ ਲੱਗਦੇ ਨੂੰ? ਤੁਹਾਨੂੰ
ਸ਼ਰਮ ਕਾਹਦੀ ਹੋਣੀ ਆ, ਪਰਿਵਾਰ ਹੈ ਆਪਦਾ, ਹੋਰ ਕਿਹਦੇ ਮਗਰ ਲੱਗੀ ਹੈ? ਹੋਰ ਲੱਗ ਜਾਣੇ ਕਿਸੇ ਮਗਰ।
ਪਰਿਵਾਰ ਪਰਿਵਾਰ ਹੁੰਦਾ ਨਾ ਤੇਰੇ ਘਰੇ ਹੁੰਦਾ, ਇੱਥੇ ਕੋਈ ਪਰਿਵਾਰ ਨਹੀਂ।
ਤੇਰੇ ਘਰੇ ਇੱਥੇ ਕੋਈ ਪਰਿਵਾਰ ਨਹੀਂ।
ਮੈਨੂੰ ਤੁਹਾਡੇ ਬੰਦਿਆਂ ਤੋਂ ਨਾ ਬਹੁਤ ਨਫ਼ਰਤ ਹੈ, ਬਹੁਤ ਹੀ ਨਫ਼ਰਤ ਹੈ। ਤੁਸੀਂ ਮੇਰੇ ਅੱਖਾਂ ਤੋਂ ਦੂਰ ਵਗ ਜਾਓ।
ਅਸੀਂ ਤਾਂ ਪੈਰ ਵੀ ਨਹੀਂ ਪਾਉਂਦੇ ਜੇ ਇਹਨਾਂ ਨੂੰ ਤੋਰਦੇ, ਅਸੀਂ ਪੈਰ ਵੀ ਨਹੀਂ ਪਾਉਂਦੇ, ਮਿਲਣ ਭੇਜ ਦਿਆ ਕਰਾਂਗੇ।
ਕਿਉਂ ਤੋਰਾਂ? ਮੇਰੀਆਂ ਧੀਆਂ ਮੈਂ ਨਹੀਂ ਤੋਰਦੀ। ਤੁਸੀਂ ਹੁੰਨੇ ਕੌਣ ਹੋ?
ਤੂੰ ਤੂੰ ਤਾਂ ਮਰਦੀ ਏ ਨਹੀਂ। ਅਸੀਂ ਤਾਂ ਉਹਦੇ ਦੇ ਡਿੱਕੀ ਜਾਂਦੇ ਆ ਵੀ ਸਾਲ ਦੋ ਸਾਲ ਜੇ ਇਹ
ਦੇਖ
ਕਿਉਂ
ਦੇਖ ਕੰਜਰ ਕਿਵੇਂ ਭੌਂਕਦਾ ਏ।
ਮਰ ਜੇ ਸਾਡਾ ਘਰ ਵਾਸ ਜੇ। ਹਾਂ,
ਹਾਂ,
ਇਹ ਕੁਛ ਲੈ ਕੇ ਜਾਊ, ਬੋਲੇ
ਅਸੀਂ ਮਰ ਜਾਂਗੇ,
ਮੇਰੇ ਵੱਲੋਂ ਤਾਂ ਬੇਬੇ ਦੀਆਂ ਲੱਤਾਂ
ਭਾਰੇ ਨਹੀਂ ਜਾਂਦਾ।
ਇਹ ਨਹੀਂ ਮਰਦੀ।
ਤੋੜ ਦੇ, ਮੈਂ ਤਾਂ ਕਹਿੰਦੀ ਨਹੀਂ ਤੈਨੂੰ ਕੁਛ,
ਸਾਡੀ ਤਾਂ
ਨਾ ਮੈਨੂੰ ਐ ਦੱਸ, ਨਾ ਮੈਨੂੰ ਐ ਦੱਸ ਭੈਣੇ, ਹੁਣ ਤੂੰ ਮੁੱਕਰੀ ਜਾਂਦੀ ਆ ਬੇਬੇ ਦੇ ਹੁੰਦੇ, ਬੁਲਾਇਆ ਤਾਂ ਤੈਨੇ ਸੀ ਫੋਨ ਕਰਕੇ ਸਾਨੂੰ।
ਇਹਨੂੰ ਬੋਲਣ ਦਾ ਨਹੀਂ ਪਤਾ। ਜੇ ਮੈਂ ਬੁਲਾਇਆ ਤੀ, ਹੁਣ ਬੇਬੇ ਨੂੰ ਤਾਂ ਸਭ ਕੁਝ ਪਤਾ ਹੀ ਆ। ਬੇਬੇ ਦੇਖ ਲੈ ਮੇਰੇ ਤੇ ਆਏ ਇਲਜ਼ਾਮ ਲਾਉਂਦੀ ਆ। ਮੈਂ ਤਾਂ
ਦੋਗਲੀ ਹੈ ਇਹ, ਦੋਗਲੀ ਦੋਗਲੀ ਹੈ।
ਤੂੰ ਅਗਲੀ ਤਾਂ ਹੈਗੀ ਆ।
ਨਾ ਦੋ ਕਿਲੀ ਨੂੰ ਮੈਂ ਦੱਸ ਕੀ ਕਰਤਾ।
ਹਾਂ,
ਚੁੱਪ ਕਰਨੀ, ਬੜਾ ਬੋਲਦੀ ਹੈਗੀ ਤੂੰ। ਪੁੱਤ ਚੁੱਪ ਕਰ, ਮੈਂ ਹੈਗੀ ਆ ਨਾ ਬੋਲਣ ਵਾਸਤੇ। ਮੈਨੂੰ ਪਤਾ ਲੱਗ ਗਿਆ ਵੀ ਕੌਣ ਮੇਰਾ ਕਰਦਾ, ਕੌਣ ਨਹੀਂ ਕਰਦਾ। ਇਹਨੂੰ ਤਾਂ ਆਇਆ ਵੀ ਬੁੜੀ ਮਰ ਜੇ, ਮੈਨੂੰ ਖੁੱਲ ਮਿਲ ਜੇ। ਨਹੀਂ ਖੁੱਲੀ ਆ ਤੈਨੂੰ, ਨਿਕਲ ਜਾ ਜਾ। ਹੈਗੀ ਆ ਮੇਰੀ ਧੀ, ਦੋ ਮੇਰੇ ਦੋ ਧੀਆਂ ਨੇ, ਕੀ ਕਰਾਉਣਾ ਮੈਂ ਤੇਥੋਂ? ਜਿਹੜਾ ਮੇਰਾ ਹਿੱਸਾ ਸਾਰਾ ਹੋਊਗਾ ਮੇਰੀ ਧੀ ਨਾਲ ਪਾਉਂਗੀ।
ਚੱਲ ਬੇਬੇ,
ਇਸੇ ਨੂੰ ਰੱਖ ਲੈ, ਦੋਤੀਆਂ ਨੂੰ ਤੋਰ ਪਈ ਸਾਡੀਆਂ ਨੂੰ। ਹਾਂ, ਕਿਉਂ ਨਹੀਂ ਜਾਂਦੀਆਂ?
ਦੋਤੀਆਂ ਦੋਤੀਆਂ ਨਹੀਂ ਜਾਂਦੀਆਂ ਨਾ, ਮੈਂ ਦੋਤੀਆਂ ਦੇ ਵਿਆਹ ਕਰਾਂ। ਨਾ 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 ਨਾ।
ਬੇਬੇ ਆ ਜਾ, ਕਿਉਂ ਇਹਨਾਂ ਨਾਲ ਮਗਜ ਮਾਰਿਆ ਤੈਂ? ਆ ਜਾ ਅੰਦਰ ਤੂੰ।
ਓਏ
ਹਾਂ ਹੋ ਜਿਓ ਚੌੜੇ, ਜਾ ਲੰਘ ਜਾ ਹੁਣ, ਹੁਣ ਤਾਂ ਜਾਏਗਾ ਹੀ ਛਿੱਤਰ ਖਾ ਕੇ ਆਪੇ।
ਇਹਨਾਂ ਨੂੰ ਕਹਿ ਦੇ ਮੇਰੇ ਕੋਲੋਂ ਵਗ ਜਾਣਗੇ, ਨਹੀਂ ਮੈਂ ਡਾਂਗ ਠੋਕੀ ਇੱਕ ਇੱਕ।
ਅਸੀਂ ਨਹੀਂ ਜਾਂਦੇ,
ਹਾਂ,
ਯਾਰ ਕੋਈ ਗੱਲ ਨਹੀਂ ਬੇਬੇ ਆ ਜਾ, ਨਾ ਤੇਰੇ ਨਾਲ ਕੁੜੀਆਂ ਜਾਣ ਨਾ ਮੈਂ ਜਾਵਾਂ, ਮੇਰਾ ਤਾਂ ਨਿਬੜ ਗਿਆ ਤੇਰੇ ਨਾਲ।
ਅਸੀਂ ਤਾਂ ਜਾਂਦੇ ਨਹੀਂ। ਐ ਨਿਬੜਦਾ, ਚੱਲ ਕਚਹਿਰੀਆਂ 'ਚ ਚੱਲ, ਉੱਥੇ ਨਿਬੜੂਗਾ। ਐ ਕਿਵੇਂ ਨਿਬੜ ਗਿਆ? ਉਹੀ ਕਹਿੰਦੇ ਨੇ ਨਿਬੜ ਗਿਆ।
ਬੁਲਾ ਲਈ ਜਿੱਦਣ ਕਚਹਿਰੀਆਂ 'ਚ ਬੁਲਾਉਣਾ ਹੋਇਆ ਆ ਜਾਊਂਗੀ, ਘਰੇ ਆਉਂਗੀ, ਸੈਨ ਆਪਣੀ ਮਾਂ ਨਾਲ ਆ ਜਾਊਂਗੀ। ਚੱਲ ਬੇਬੇ ਆ ਜਾ।
ਅਸੀਂ ਤਾਂ ਅਸੀਂ ਤਾਂ ਤਿਆਰ ਆ ਸਾਈਨ ਕਰਨ ਨੂੰ, ਠੀਕ ਹੈ ਕਿ ਨਾ?
ਆ ਜਾਏਗੀ ਕਦ ਤਿਆਰ ਆ? ਚਲੋ ਚਲੋ
ਮੇਰੀਆਂ ਧੀਆਂ ਕੋਲੇ ਘਾਟਾ ਨਹੀਂ, ਵਾਧੂ ਜ਼ਮੀਨ ਹੈ, ਘਰ ਹੈਗਾ, ਉੱਥੋਂ ਕੀ ਲੈਣਾ ਮਲੰਗਾ ਤੋਂ ਅਸੀਂ?
ਚਲ। ਕਿ ਸਾਡੇ ਕੀ ਜ਼ਮੀਨ ਹੈ ਨਹੀਂ? ਬਿਨਾਂ ਜ਼ਮੀਨ ਤੋਂ ਬਈ ਜ਼ਮੀਨ ਦੇ ਕੇ ਬਹਿ ਜਾਂਦੀ, ਤੂੰ ਬਹੁਤ ਲਾਲਚਣ ਹੈ।
ਉਹ ਤੂੰ ਰੱਖ ਲੈ, ਰੱਖ ਲੈ, ਰੱਖ ਲੈ।
ਹਾਂ
ਹਾਂ, ਜ਼ਮੀਨ ਮੇਰੀ ਧੀ ਨੂੰ ਦੇਉਂਗੀ
ਕਿਵੇਂ ਭੌਂਕੀ ਜਾਂਦਾ,
ਹਾਂ,
ਇਹਨੂੰ।
ਬੱਸ ਕਰ ਹੁਣ ਤਾਂ, ਚੁੱਪ ਕਰ ਜਾ।
ਸਰਕਾਰ ਕਿਵੇਂ ਚੁੱਪ ਕਰ ਜੀਏ?
ਚੁੱਪ ਕਰ ਪੁੱਤ, ਇਹਨੂੰ ਹੋਰਾ ਨਹੀਂ ਦਿੰਦੀ, ਇਹ ਜਿੱਥੇ ਮਰਜ਼ੀ ਜਾਵੇ।
ਹਾਂ,
ਹਾਂ।
ਚੱਲ ਬੇਬੇ ਆ ਜਾ।
ਬਥੇਰੀ ਹੈਗੀ ਆ ਸੁੱਖ ਨਾਲ ਸਾਡੇ। ਚੱਲ ਭਾਈ ਲਿਆ ਰੋਟੀ ਪਾ ਕੇ।
ਰੱਖ ਲਈ ਸਾਂਭ ਕੇ।
ਹਾਂ ਚਲਾ, ਇਸੇ ਨੇ ਤਾਂ ਸਾਰਾ ਘਰ ਪੱਟ ਰੱਖਿਆ, ਇਹ ਤਾਂ
ਦੇਖ ਲਓ ਕਿੱਡੀ ਚਲਾਕ ਹੈਗੀ।
ਬਹਿ ਜਾ।
ਘਰ ਨਹੀਂ ਵਸਣ ਦਿੰਦੀ। ਉਹੀ ਤਾਂ ਗੱਲ ਹੈ। ਹੈ ਪਰਾਂ ਨਿਬੜ ਜੇ ਯਾਰ।
ਹੁਣ ਕਿਤੇ ਬੇਬੇ ਬੰਨੀ ਦੀ ਹੋ ਕੇ ਖੜ ਗਈ।
ਉਹ ਸਾਰੇ ਇੱਕੋ ਜਿਹੇ ਹੋ, ਸਾਰਾ ਟੱਬਰ ਹੀ ਤੁਸੀਂ ਇੱਕੋ ਜਿਹੇ ਹੋ।
ਉਹ ਲੈ ਤਾਂ
ਮੈਂ ਸਹੀ ਗੱਲ ਦੱਸਾਂ, ਮੈਂ ਹਾਂ ਐ ਨਹੀਂ ਬੋਲਿਆ, ਮੈਂ ਇੱਕੇ ਦੇ ਫੜਨਾ ਸੱਟਣ ਦਾ ਬੁੜੀ ਜੀ ਨੂੰ, ਫਿਰ ਇੱਥੇ ਤੂੰ ਹੀ ਭੂਕਦੀ
ਕੀ ਕੋਈ ਆਗੇ, ਮੈਂ ਤਾਂ ਤੁਹਾਡੀ ਫੇਰ ਕਰਾਈ ਜਾਂਦੀ ਹਾਂ, ਤੁਸੀਂ ਮੇਰੇ ਛਿੱਤਰ ਪਵਾਈ ਜਾਂਦੇ ਹੋ ਤੋਂ ਨਾਲੇ ਤਾਂ।
ਇਹ ਤਾਂ ਕਹਿੰਦੀ ਜੇ ਤੂੰ ਸਿੱਟਣ ਦੀ ਗੱਲ ਕਰ,
ਤੇ ਫਿਰ ਕੁੱਤੇ ਖਾਣੀ ਕਰਵਾਈ ਜਾਂਦੀ, ਤੇ ਤੁਰਿਆ ਨਹੀਂ ਜਾਂਦਾ ਸੀ ਨਾਲ, ਖੜੀ ਕੀ ਭਾਲਦੀ ਇੱਥੇ?
ਕਿਉਂ ਕਾਹਤੋਂ ਜਾਉਂਗੇ? ਤੁਹਾਡਾ ਕੀ ਹਿੱਸਾ ਨਹੀਂ ਇੱਥੇ ਫਿਰ ਕੋਈ?
ਤੇ ਹੋਰ ਹਿੱਸੇ ਨੂੰ ਹਜੇ ਸਾਨੂੰ ਫੁੱਲ ਭਰੋਤੇ ਨੇ ਇੱਥੇ, ਹਿੱਸੇ ਨੂੰ ਗੱਲਾਂ ਦੇ ਕਰਦੀ ਐ ਐ।
ਕੋਈ ਨਾ ਮਾਰੀ ਜਾਣ ਤੇ ਪਕਾਈ ਇਹਨਾਂ ਦੀ ਜਿਵੇਂ ਮਾਰਦੀਆਂ ਨੇ।
ਫਿਰ ਤੁਸੀਂ ਜਰਦੀਆਂ ਹੋਵੋਗੇ ਭਾਈ, ਫਿਰ ਅਸੀਂ ਨਹੀਂ ਜਰਦੇ, ਅਸੀਂ ਨਹੀਂ ਕੁੱਤੇ ਖਾਣੀ ਕਰਵਾਉਂਦੇ, ਸਾਡੇ ਹੈਗਾ ਘਰ ਬਾਰ ਸਾਰਾ ਕੁਝ। ਹਾਂ,
ਉਹੀ ਗੱਲ ਹੈ। ਕਈ ਵਾਰ ਯਾਰ ਹੁੰਦਾ ਸਿਰ ਚ ਵੱਜਦਾ, ਫਿਰ ਉਹੀ ਗੱਲ ਉਲਟ ਜਾਊਗੀ। ਹੈ
ਇਹ ਤਾਂ ਆਪਦੀਆਂ ਪਕਾ ਕੇ ਖਾਂਦੇ, ਸੌਖੇ ਤਾਂ ਹੈਗੇ ਹੈਗੇ।
ਮਸਾ ਤਾਂ ਉਹ ਘਰੇ ਵੜੀ ਹੈਗੀ ਇੰਨੇ ਦਿਨਾਂ ਬਾਅਦ।
ਆਹ ਬੜੀ ਆ ਘਰੇ, ਮੈਂ ਤਾਂ ਕਹਿਣਾ ਮਰੀ ਕਿਉਂ ਨਾ, ਸਿਆਪਾ ਫੇਰ ਉਹੀ ਕੁਛ ਹੋ ਗਿਆ।
ਹਾਂ,
ਆਹੋ, ਜੇ ਮਰ ਜੂਗੀ ਫਿਰ ਕਿਹੜਾ ਤੁਹਾਨੂੰ ਕੁਛ ਮਿਲ ਜੂਗਾ ਨਾਲੇ।
ਹਾਂ,
ਮਿਲ ਜੂਗਾ, ਸਾਰਾ ਪਰਿਵਾਰ ਨਹੀਂ ਮਿਲ ਜੂਗਾ ਹਜੇ ਕਾ ਕਿ ਤੁਹਾਨੂੰ ਕੀ ਮਿਲ ਜੂਗਾ?
ਤੁਸੀਂ ਕੀ ਚਾਹੁੰਦੇ ਹੋ?
ਸਾਨੂੰ ਸਾਰਾ ਪਰਿਵਾਰ ਹੀ ਨਹੀਂ ਮਿਲ ਜੂਗਾ ਆਪਦਾ।
ਘਰ ਤਨੇ ਪੱਟਤਾ, ਹਜੇ ਮਾਂਗਰ ਕੀ ਰਹਿ ਗਿਆ?
ਚੱਲ ਮੈਥੋਂ ਤਾਂ ਮੱਥਾ ਨਹੀਂ ਵੱਜਦਾ ਤੁਹਾਡੇ ਨਾਲ, ਪਹਿਲਾਂ ਉਹਦੇ ਮੂਹਰੇ ਕੀ ਬੋਲਾਂ ਮੈਂ ਸਿਆਣੀ ਬਿਆਣੀ ਮੂਹਰੇ।
ਆ ਮੇਰੇ ਵਾਲੀ ਮਗਰ ਲਾ ਕੇ ਨਿਮੇੜ ਲੈ ਵੀ ਨਿਮੇੜ ਲੈ। ਉਹੀ ਗੱਲ ਆ, ਮੈਂ ਤਾਂ ਬਈ ਆਥਣ ਨੂੰ ਲਿਆਉਂਗਾ, ਫਿਰ ਉਹੀ ਗੱਲ ਆ, ਕਲੇਸ਼ ਕਰੂ, ਨਾਲੇ ਉਦੋਂ ਹੀ ਵਗ ਜੂਗੀ ਉੱਥੇ।
ਉਹ ਭਾਈ ਭਾਈ
ਐਂ ਕਿਹੜਾ ਵੱਟਾਂ ਤੇ ਧਰੀਆਂ ਪਈਆਂ ਨੇ ਲਿਆਉਣ ਨੂੰ?
ਹਾਂ, ਤਰੀਆਂ ਤਰੀਆਂ ਪਈ
ਐ ਜਿਹੜੀਆਂ ਧੀਆਂ ਹੋ ਰਹੀਆਂ ਨੇ ਮਟਿਆਰ, ਉਹਨਾਂ ਦੀ ਸ਼ਰਮ ਸੋਚ ਲੈ ਜੀਜਾ ਤੂੰ।
ਫਿਰ ਇਹ ਨਹੀਂ ਸ਼ਰਮ ਕਰਦੀ, ਇਹ ਵੀ ਸ਼ਰਮ ਕਰ ਲੈ ਫਿਰ।
ਕੀ ਸਾਹਿਬ, ਫਿਰ ਉਹੀ ਗੱਲ ਹੈ ਹੁਣ ਯਾਰ, ਉਹੀ ਗੱਲ। ਕੌਣ ਸਾਮੂ ਆ ਬਈ ਬੁੜੇ ਹੋਏ ਨੂੰ?
ਜਿਹੀ ਜੀ ਮੱਤ ਆ ਉਹ ਵਰਤੀ ਜਾਂਦੀਆਂ ਨੇ
ਹੈਂ
ਬਸ ਫਿਰ ਸਾਡੀ ਵੀ ਜਿਹੀ ਜੀ ਮੱਤ ਅਸੀਂ ਵਰਤ ਲਾਂਗੇ
ਹਾਂ,
ਉਹੀ।
ਫਿਰ।
ਦੇਵੇ ਪਰਾਂ ਸਾਈਨ ਕਰਕੇ ਯਾਰ, ਬਥੇਰਾ ਉਹੀ ਗੱਲ ਆ ਭਈ ਔਖੇ ਹੋ ਗਏ।
ਹਾਂ, ਰੋਟੀ ਤਾਂ ਸੌਖੀ ਖਾ ਲਾਂਗੇ।
ਹਾਂ
ਚੱਲ ਫਿਰ ਆਪਾਂ ਵਗ ਚੱਲਦੇ ਆਂ ਫਿਰ ਘਰੇ, ਹੋਰ ਕੀ ਆ ਭਾਈ।
ਚੱਕ ਫਿਰ
ਹਾਂ
ਚੱਲ ਚਲੋ ਬਈ।
ਤੋਰਾ, ਹਿੰਮਤ ਹੈਗੀ ਇੱਥੋਂ ਤੁਰਨ ਦੀ?
ਵਗ ਚੱਲਦੇ ਆ। ਮੈਥੋਂ ਨੀ ਮੱਥਾ ਵੱਜਦਾ ਤੁਹਾਡੇ ਸਾਰੇ ਟੱਬਰ ਨਾਲ, ਬੰਨੇ ਤੁਹਾਡੇ ਮੂਹਰੇ ਹੱਥ।
ਨੇ ਹੱਥ ਨਾਲੇ ਹੋਰ
ਮੈਂ ਤਾਂ ਕਹਿਣਾ ਮਰੀ ਕਿਉਂ ਨਾ, ਜਹਾਂ ਪਹਿਲਾਂ ਬਿੜਕ ਲੈਤੇ ਨੇ ਗਲ ਗੁੱਠਾ ਦੇ ਕੀ ਨਹਿਰ ਛਿੱਟ ਛਟਾਉਂਦੇ ਕੀ ਪਤਾ।
ਇਹਦਾ ਆਪਾਂ ਨੂੰ ਨਿਬੇੜਨਾ ਪਊਗਾ ਕੰਮ। ਕੁਛ ਨਹੀਂ ਹੁੰਦਾ, ਕੁਛ ਪਾਪ ਨਹੀਂ ਲੱਗਦਾ। ਮੈਂ ਤਾਂ ਕਹਿੰਦਾ ਜਦ ਇਹ ਉਰਾਂ ਪਰਾਂ ਹੋਈਆਂ, ਇਹਦੇ ਧਾਰ ਗਲ ਤੇ ਗੂਠਾ ਹੈ।
ਇਹਦਾ ਕਦਾ ਪਾਪ ਹੈਗਾ, ਪੁੰਨ ਹੋਊਗਾ, ਇੰਨੇ ਜਾਣਿਆਂ ਦੀ ਜ਼ਿੰਦਗੀ ਸੁਧਰੂਗੀ ਇਹਦੇ ਕੱਲੀ ਕਰਕੇ।
ਇਹਦਾ ਇਹਦਾ ਨਿਬੇੜਨਾ ਪਊਗਾ ਭਈ ਆਪਾਂ ਨੂੰ। ਦੇਖਾ ਐ ਨਹੀਂ ਨਿਬੜਦਾ ਇਹ।
ਕਿਵੇਂ ਦੇਖ ਚੜੀ ਚੜਾਈ ਆਈ ਹੈਗੀ,
ਕੋਈ ਟੈਕ ਹੋ ਗਿਆ ਕਹਿੰਦਾਂਗੇ ਵੀ ਸਾਨੂੰ ਕੀ ਪਤਾ।
ਮਰਨ ਵਾਲੀ ਕਿੱਥੇ ਇਹ ਬਾਲੀ ਚੀੜੀ ਬੁੜੀ ਆ।
ਹਾਂ, ਆਪ ਨਹੀਂ ਮਰਦੀ, ਆਪ ਨਹੀਂ ਮਰਦੀ, ਇਹਦਾ ਉੱਤਾ ਚੱਕਣਾ ਪਊਗਾ।
ਹੂੰ,
ਦੇਖਾ
ਹੁਣ ਦੱਸ ਕਿਵੇਂ ਕਰੀਏ, ਜਾਣਾ ਕਿ ਬੈਠਣਾ ਹੈਗਾ ਕਿ ਕੁੱਤੇ ਖਾਣੀ ਹੋਰ ਕਰਵਾਈਏ?
ਜੇ ਤਾਂ ਦੇਖ ਜਾਣਾ ਇਹ ਤੁਰਦੀ ਆ ਠੀਕ ਹੈ, ਨਹੀਂ ਮੈਂ ਤਾਂ ਹੀ ਕਹਿਣਾ ਵੀ ਇੱਕ ਦੋ ਆਪਾਂ ਕੰਮ ਨਿਬੇੜੇ ਇਹਦਾ, ਜਦ ਆਪਾਂ ਨੂੰ ਦਾ ਲੱਗਦਾ, ਹੋਰ ਕੋਈ ਹੱਲ ਨਹੀਂ ਭਾਈ।
ਤੂੰ ਯਾਰ ਜਵਾਕੜੀਆਂ ਤੋਂ ਪੁੱਛ ਭਾਈ ਕਿਵੇਂ ਕਰਨਾ ਤਾਂ ਤਾਂ-
ਜਵਾਖੜੀਆਂ ਕੀ ਕਰਨ ਵਿਚਾਰੀਆਂ, ਜਵਾਖੜੀਆਂ ਤਾਂ ਤਿਆਰ ਨੇ, ਉਹਦਾ ਕੋਈ ਸੂਤੀਆਂ ਫਸੀਆਂ ਬੈਠੀਆਂ ਨੇ ਹੈ।
ਫਿਰ ਭਰਾਵਾ ਹਾਂ ਮੈਂ ਇੱਥੋਂ ਨਹੀਂ ਸੁਣਿਆ ਜਾਂਦਾ, ਸਿੱਧੀ ਜੀ ਗੱਲ ਆ, ਮੈਂ ਇੱਥੋਂ ਨਹੀਂ ਆ ਕੁੱਤੇ ਖਾਣੀ ਕਰਵਾਈ ਜਾਂਦੀ ਫਿਰ ਮੈਂ ਇੱਥੋਂ ਕੁਛ
ਖਾਓ ਪਈਆ ਖਰਪਾੜ, ਮੈਂ ਤਾਂ ਕਹਿਣਾ ਮਾਰੀ ਸਿਰ ਚ ਚੱਕ ਕੇ ਦੇਖੀ ਜਾਊ ਜਿਹੜਾ ਕੁਛ ਬਣੂ।
ਉਹ ਫਿਰ ਇਹ ਵੀ
ਲੋਕਾਂ ਦਾ ਨਿਬੜਦਾ ਇੱਥੇ ਨਿਬੜ ਜੂ ਆਪਣਾ। ਹਾਂ, ਬਾਅਦ ਚ ਤਾਂ ਹੋ ਜਾਂਦਾ ਸਾਰਾ ਹੱਲ ਹੋ ਜਾਂਦਾ।
ਨਿਬੜੇ ਹੀ ਪਿਆ ਬਸ। ਆ ਰੋਟੀ ਵੀ ਨਹੀਂ ਖਾਣ ਦਿੱਤੀ,
ਰੋਟੀ ਕਿੱਥੇ ਐ? ਤਾਂ ਦੋ ਬੁਰਕੀਆਂ ਲਾ ਲੀਆਂ, ਮੈਂ ਤਾਂ ਉਹਨਾਂ ਦਾ ਭੁੱਖਾ ਹੀ ਬੈਠਾਂਗਾ।
ਹੁਣ ਖਾ ਲਈ ਪਰੌਠੇ ਚੰਗਾ।
ਬੇਬੇ, ਚਾਹ ਦੀ ਘੁੱਟ ਬਣਾ ਕੇ ਦੇਵਾਂ?
ਪੀਨੇ ਆ ਪੁੱਤ, ਕੋਈ ਨਹੀਂ, ਚਾਹ ਵੀ ਪੀ ਲੈਂਦੇ ਆ। ਮਨ ਜਾ ਖਰਾਬ ਹੋ ਗਿਆ ਮੇਰਾ, ਅੱਜ ਰੌਲਾ ਰੱਪਾ ਜਿਹਾ ਪੈ ਜਾਂਦਾਗਾ, ਫਿਰ ਬੜਾ ਮਨ ਔਖਾ ਹੁੰਦਾਗਾ।
ਮੈਂ ਤਾਂ ਬਥੇਰਾ ਹਰਪ੍ਰੀਤ ਨੂੰ ਸਮਝਾਉਂਦੀ ਤੀ ਵੀ ਚੱਲ ਇੱਕ ਵਾਰ ਬੁਲਾ ਲੈ, ਰਿਪੋਰਟ ਲਿਖਾਤੀ, ਹੁਣ ਇਹਨਾਂ ਨੂੰ ਵਗ ਜਾਣ ਦੇ, ਬਿਠਾਈ ਬੈਠੀ ਆ ਉਹਨਾਂ ਨੂੰ ਉਰੀ।
ਕੀ ਕਰਾਊਗੀ, ਕੀ ਕੱਢੂਗੀ ਇਹ ਹੈਂ?
ਕੀ ਕਰਾਉਣਾ ਹੈ?
ਦੱਸ।
ਉਹੀ ਤੇਰਾ ਮਨ ਵੀ ਦੁਖੀ ਕਰਿਆ।
ਮੇਰਾ ਕਿਹੜਾ ਦਿਮਾਗ ਹੱਲਿਆਗਾ ਵੀ ਇਹਨਾਂ ਨੂੰ ਦੂਰ ਕਰਦਾ, ਪਰ ਕਰਾਂ ਕੀ, ਮੇਰੇ ਦਿਲ ਦੀਆਂ ਤਾਂ ਕੋਈ ਨਹੀਂ ਸੁਣਦਾ, ਇਹ ਤਾਂ ਮੈਨੂੰ ਹੀ ਪਤਾ ਹੈਗਾ।
ਚੱਲ ਬੇਬੇ, ਕੋਈ ਸੁਣਦਾ ਕਾਤੇ ਨਹੀਂ, ਮੈਂ ਤਾਂ ਸੁਣਦੀ ਆ ਨਾ, ਮੈਨੂੰ ਪਤਾ ਏ ਹਾਂ ਤਿੰਨ ਚਾਰ ਦਿਨ ਕਿਵੇਂ ਕੱਢੇ ਨੇ ਮੈਂ ਤੇਰੇ ਬਿਨਾਂ।
ਪੁੱਤ, ਤੇਰੇ ਬੰਨੀ ਸੋਚਿਆ ਤਾਂ ਮੁੜਿਆ ਹੀ ਵੀ ਤੇ ਦੋ ਧੀਆਂ ਨੇ ਤੇਰੇ, ਮੈਂ ਉਹਦੇ ਬੰਨੀ ਨਹੀਂ ਸੋਚਦੀ ਹਰਪ੍ਰੀਤ ਬੰਨੀ, ਮੈਂ ਤੇਰੇ ਬੰਨੀ ਸੋਚਦੀ ਆ ਵੀ ਤੇਰੀਆਂ ਧੀਆਂ ਦਾ ਕੀ ਬਣੂਗਾ ਜੇ ਮੈਂ ਨਾ ਗਈ। ਪੁੱਤ, ਵੇਚਣ ਨੂੰ ਤਾਂ ਮੈਂ ਉੱਥੇ ਬੈਠੀ ਵੇਚ ਦਿੰਦੀ ਸਾਰਾ ਕੁਛ, ਹੈਂ, ਮੇਰਾ ਵਿਕ ਜਾਂਦਾ, ਜ਼ਮੀਨ ਵੀ ਵਿਕ ਜਾਂਦੀ, ਘਰ ਵੀ ਵਿਕ ਜਾਂਦਾ, ਪਰ ਮੈਂ ਤੁਹਾਡੇ ਬੰਨੀ ਸੋਚਦੀ ਹਾਂ, ਮੇਰੇ ਕਿਹੜਾ ਪੁੱਤ ਹੈ ਵੀ ਮੈਂ ਉਹਨੂੰ ਦੇ ਦੂੰਗੀ।
ਬੇਬੇ, ਹਾਂ ਗੱਲ ਨਾ ਸੋਚ, ਮੇਰੇ ਵੱਲੋਂ ਤਾਂ ਚਾਹੇ ਸਾਰੀ ਜ਼ਮੀਨ ਵੇਚ ਕੇ ਗੁਰੂ ਘਰ ਦੇ ਦੇ, ਪਰ ਮੈਂ ਤਾਂ ਇਹ ਸੋਚ ਕੇ ਤੇਰੇ ਨਾਲ ਰਹਿਨੀ ਆ ਵੀ ਜੇ ਮੇਰਾ ਭਾਈ ਹੁੰਦਾ ਤੈਨੂੰ ਸਾਂਭਦਾ, ਹੁਣ ਤਾਂ ਅਸੀਂ ਉਹ ਸਾਂਭਣਾ ਤੈਨੂੰ।
ਇਹ ਗੱਲ ਤਾਂ ਤੇਰੀ ਠੀਕ ਆ ਪੁੱਤ, ਤੁਸੀਂ ਸਾਹਮਣਾ ਗਾ, ਮੈਂ ਕਿਹਦੇ ਪਿੱਛੇ ਬੈਠੀ ਹਾਂ ਇੱਥੇ? ਮੈਂ ਤਾਂ ਨਹੀਂ ਕਿਸੇ ਗੁਰਦੁਆਰੇ ਬਹਿ ਜਾ ਜਾ ਕੇ, ਵਧੀਆ ਸੇਵਾ ਹੁੰਦੀ ਹੈਗੀ, ਪਰ ਮੈਂ ਆਖਦੀ ਹਾਂ ਮੇਰੀਆਂ ਧੀਆਂ ਨੇ, ਇਹਨਾਂ ਦਾ ਸਾਰਾ ਕੁਛ, ਪਿਓ ਵੀ ਮੁੱਕ ਗਿਆ, ਭਰਾ ਵੀ ਹੈ ਨਹੀਂ, ਵੀ ਮੈਂ ਹੀ ਇਹਨਾਂ ਵਾਸਤੇ, ਤੇਰੀਆਂ ਦੋ ਧੀਆਂ ਨੇ ਪੁੱਤ, ਉਹਨਾਂ ਵੀ ਨਹੀਂ ਦੇਖਦੀਆਂ, ਪਰ ਇਹ ਨਹੀਂ ਨਾ ਸੋਚਦੀ, ਇਹ ਤਾਂ ਹੋਰ ਹੀ ਪਾਸੇ ਚੱਲ ਤੁਰ ਪਈ।
ਖਬਰਾਂ ਬੇਬੇ ਨੂੰ ਕੀ ਹੋਇਆ, ਮੈਂ ਵੀ ਬਥੇਰਾ ਬੋਲਦੀ ਆ, ਬਥੇਰਾ ਮੱਥਾ ਮਾਰਦੀ ਆ, ਹੁਣ ਤਾਂ ਬਸ ਇਹਨੂੰ ਆਏ ਹੋਇਆ ਪਿਆ ਵੀ ਮੈਂ ਉੱਥੇ ਵਗ ਜਾ, ਤੇਰੀ ਵੀ ਇਹਨੂੰ ਜਮਾ ਫਿਕਰ ਨਹੀਂ ਤੀਗੀ।
ਮੇਰੀ ਗੱਲ ਸੁਣ ਕੁੜੀਏ, ਇਹ ਇੰਨੀ ਕਿਉਂ ਬਦਲ ਗਈ ਮੇਰੇ ਗਏ ਪਿੱਛੋਂ? ਮੈਂ ਤਾਂ ਜਾਣ ਕੇ ਗਈ ਸੀ ਵੀ ਦੇਖਾਂ ਭਲਾ ਮੇਰੀ ਗੌਰ ਕਰਦੀ ਆ ਕਿ ਨਹੀਂ, ਮੂੰਹ ਥੋੜੀ ਗਈ ਸੀ।
ਚੱਲ ਕੋਈ ਗੱਲ ਨਹੀਂ, ਫਿਰ ਆਪੇ ਧੱਕੇ ਖਾਊਗੀ ਜੇ ਤੇਰਾ ਕਹਿਣਾ ਨਹੀਂ ਮੰਨੂਗੀ।
ਨਾਲੇ ਮੈਂ ਆਪਣੀ ਰਿਸ਼ਤੇਦਾਰੀ 'ਚ ਗਈ ਸੀਗੀ, ਠੀਕ ਹੈ, ਮੈਂ ਕਿਤੇ ਹੋਰ ਨਹੀਂ ਸੀ ਗਈ।
ਉਹ ਤਾਂ ਤੇ ਦੱਸਤਾ ਵੀ ਤੂੰ ਨਾਨਕੇ ਗਈ ਐ, ਪਰ ਇਹ ਗੱਲ ਨਾ ਨਾ ਇਹਨੂੰ ਸੋਚਣਾ ਚਾਹੀਦਾ ਵੀ ਮੈਂ ਆਪਣੇ ਮਾਂ ਦੇ ਪੱਖ ਚ ਹੋ ਕੇ ਖੜਾ ਨਾ, ਮਾਂ ਦੇ ਕੋਲ ਬੈਠਾ।
ਹਾਂ, ਮੈਂ ਕਿਹਾ ਕੀ ਹੈ ਯਕੀਨ ਨਾ ਆਇਆ।
ਦੇਖ ਲਾਈ ਆ ਹੁਣ ਉੱਥੇ ਹੀ ਖੜੀ ਆ ਉਹਨਾਂ ਕੋਲ।
ਨਾ ਆਉਣ ਦੇ, ਮੈਂ ਤਾਂ ਨੱਕੋ ਬੱਲੋਂ ਲਾਤੀ, ਮੈਂ ਤਾਂ ਇਹਨੂੰ ਬੇਦਾਵੇ ਕਰੂੰਗੀ, ਮੁੜ ਕੇ ਨਹੀਂ ਚੁੱਲ੍ਹੇ ਚੜਨ ਦਿੰਦੀ।
ਚੱਲ ਬੇਬੇ ਛੱਡ ਇਹਨਾਂ ਗੱਲਾਂ ਨੂੰ, ਚਾਹ ਦੀ ਘੁੱਟ ਬਣਾਵਾਂ ਤੇਰੇ ਵਾਸਤੇ ਮੈਂ ਹੁਣ?
ਬਣਾ ਲੈ ਪੁੱਤ, ਜਾ।